ਇੱਕ ਵੀ ਨਹੀਂ ਚਾਹੀਦਾ, ਪੰਜਾਬ ਦੇ ਸਾਰੇ ਡੇਰੇ ਬੰਦ ਹੋਣੇ ਚਾਹੀਦੇ ਨੇ। ਇਹ ਸਿੱਖ ਹੈ ਹੀ ਨਹੀਂਗੇ, ਇਹ ਸਿੱਖ ਨਹੀਂ, ਇਹ ਪਤਾ ਨਹੀਂ ਬੀਜ ਕਿੰਦੇ ਨੇ।
ਹੂੰ
ਸੰਗਲ ਲਿਆਉਣਾ ਚਾਹੀਦਾ, ਘੋੜੇ ਪਿੱਛੇ ਬੰਨ ਕੇ, ਉਹਨਾਂ ਘੋੜੇ ਪਿੱਛੇ ਬੰਨ ਕੇ ਲਿਆਵਾਂਗੇ ਇਹਨੂੰ।
ਹੂੰ
ਚਾਹੀਦਾ ਲੱਖੇ ਨੂੰ ਲਿਆਉਣਾ ਚਾਹੀਦਾ। ਕਿੰਨੇ ਇਹਨਾਂ ਦੇ ਕੋਈ ਜੱਸੀ ਜਾਂ ਕਿੰਨੇ ਇਹਨਾਂ ਦੇ ਇੱਕ ਥੋੜੇ ਹੈਗੇ ਨੇ। ਇਹ ਸਾਰਾ ਗਰੋਹ ਹੀ ਇਸੇ ਕੰਮ ਤੇ ਆ।
ਹੂੰ ਜੀ।
ਕਿਤੇ ਬੱਚਿਆਂ ਨੂੰ ਸ਼ੋਸ਼ਣ ਕਰਦੇ ਨੇ, ਕਿਤੇ ਜਨਾਨੀਆਂ ਨਾਲ ਕਰਦੇ ਨੇ। ਬਲਵੀਰ ਸਿੰਘ ਦਾ ਜਿਹੜਾ ਆਪ ਸਰਕਾਰੀ ਏ, ਗੱਜ ਨੂੰ ਤਾਜਪੋਸ਼ੀ ਹੋਈ, ਬਲਵੀਰ ਸਿੰਘ ਵਿਰੋਧ ਕੀਤੀ, ਤੇ ਹੁਣ ਕਿਉਂ ਨਹੀਂ ਵਿਰੋਧ ਕੀਤੀ ਬਲਵੀਰ ਸਿੰਘ ਨੇ? ਹੁਣ ਜਾ ਕੇ ਸਰੋਪੇ ਦਿੰਦਾ ਪਿਆ।
ਹੂੰ ਜੀ
ਇਹਨਾਂ ਨਾਲ ਚਿੱਟ ਕੱਪੜੀਏ, ਇਹ ਚਿੰਨਾ ਚਿੱਟੀ ਸਿਉਂਗੇ ਜਿਹੜੀ ਸਾਡੀ ਕੌਮ ਨੂੰ ਚੰਬੜ ਗਈ।
ਜੀ
ਜੇ ਮੁਖੀ ਹੋ ਕੇ ਵੀ ਬਰੋਬਰ ਬਹਿੰਦਾ ਹੈ ਜਾਂ ਉੱਚਾ ਬਹਿੰਦਾ ਹੈ ਤੇ ਉਹਦਾ ਸ਼ਰਮ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ।
ਹੂੰ
ਫਿਰ ਦੂਜੀ ਗੱਲ, ਇਹ ਨਿਸ਼ਾਨ ਸਾਹਿਬ ਨਹੀਂ ਲਾਉਂਦੇ। ਕਿਉਂ ਨਹੀਂ ਲਾਉਂਦੇ?
ਹੂੰ
ਜਿੱਥੇ ਸਾਡਾ ਨਿਸ਼ਾਨ ਉੱਥੇ ਸਾਡਾ ਮਾਣ ਨਹੀਂ ਗਾ। ਬਾਬੇ ਸਾਡੇ ਨਹੀਂ ਹੈਗੇ, ਇਹ ਬਾਬੇ ਸਰਕਾਰ ਦੇ ਬਾਬੇ ਨੇ, ਸਰਕਾਰੀ ਬਾਬੇ ਨੇ। ਇਹਨਾਂ ਨੂੰ ਜਿੰਨਾ ਪੈਦਾ ਕੀਤਾ ਉਸ ਤੋਂ ਪਿੱਛੇ ਬਾਦ ਕੀਤਾ। ਗੁਰੂ ਸਾਹਿਬ ਨੇ ਸ਼ਹਿ ਬਚਨ ਛੱਡਤਾ ਸੀ ਨਾ ਚੌਧਰੀ ਰਹਿਣਗੇ ਨਾ ਚੌਧਰਾਂ ਰਹਿਣਗੀਆਂ। ਉਹਦਾ ਦੱਸ ਦੇਣਗੇ ਮੂਲ ਮੁੱਦਾ ਹੀ ਪੱਟਿਆ ਗਿਆ।
ਜੀ ਹੂੰ
ਫੌਜ ਦਾ ਜਿਹੜਾ ਕਿਰਾਇਤ ਕਰਦਾ ਸੀ ਉਹਨੂੰ ਉੱਥੇ ਤਲਬ ਕਰਦਾ ਸੀ, ਤਲਬ ਕਰਕੇ ਉਹਨੂੰ ਤਨਖਾਹ ਲਾਉਂਦਾ ਸੀ। ਤੇ ਇਹ ਜਿਹੜੇ ਜਥੇਦਾਰ ਨੇ ਇਹ ਡੇਰੇ ਭੌਂਕਦੇ ਫਿਰਦੇ ਨੇ।
ਤੁਸੀਂ ਵੇਖ ਰਹੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ। ਸੋ ਦਰਸ਼ਕੋ, ਆਏ ਦਿਨ ਸਿੱਖ ਸਿਆਸਤ ਨੂੰ ਲੈ ਕੇ, ਪੰਥਕ ਮਸਲਿਆਂ ਨੂੰ ਲੈ ਕੇ, ਪੰਜਾਬ ਦੀ ਰਾਜਨੀਤੀ ਨੂੰ ਲੈ ਕੇ ਨਵੇਂ ਪ੍ਰਚਾਰਕ ਦੇ ਨਾਲ ਗੱਲਬਾਤ ਕਰਦੇ ਹਾਂ, ਤੁਹਾਡੇ ਰੂਬਰੂ ਹੁੰਦੇ ਹਾਂ। ਸੋ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਤੇ ਨਾਲੇ ਆਪਣੇ ਕਮੈਂਟ ਲਿਖੋ। ਸੋ ਗੱਲਬਾਤ ਕਰਨ ਜਾ ਰਹੇ ਹਾਂ ਬਾਬਾ ਸੁਖਦੇਵ ਸਿੰਘ ਭੁੱਚੋ ਕਲਾਂ, ਜਿਨ੍ਹਾਂ ਦੇ ਉੱਪਰ ਬੜੇ ਵੱਡੇ ਉਹਨਾਂ ਦੇ ਉੱਪਰ ਚਰਚਾ ਹੋ ਰਹੀ ਹੈ, ਸੁਰਖੀਆਂ ਦੇ ਵਿੱਚ ਇਸ ਟਾਈਮ ਸੋਸ਼ਲ ਮੀਡੀਆ ਤੇ ਹੈਗੇ ਨੇ ਵੀ ਉਹ ਕੁਰਸੀ ਤੇ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਬੈਠੇ ਸੀਗੇ। ਸੋ ਹਰੇਕ ਪ੍ਰਚਾਰਕ ਨੇ ਆਪਣੀ ਆਪਣੀ ਟਿੱਪਣੀ ਕੀਤੀ ਹੈ, ਆਪਣੇ ਆਪਣੇ ਵਿਚਾਰਾਂ ਦੇ ਨਾਲ ਗੱਲਬਾਤ ਕੀਤੀ ਹੈ। ਸੋ ਮੇਰੇ ਨਾਲ ਪੰਥਕ ਆਗੂ ਹੈਗੇ ਨੇ ਭਾਈ ਲਖਵਿੰਦਰ ਸਿੰਘ ਖਾਲਸਾ। ਸੋ ਗੱਲਬਾਤ ਕਰਦੇ ਹਾਂ। ਸੋ ਭਾਈ ਲਖਵਿੰਦਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਸੋ ਭਾਈ ਸਾਹਿਬ ਜੀ, ਮੁੱਦਾ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਭਖਿਆ ਸੀਗਾ, ਬਾਬਾ ਸੁਖਦੇਵ ਸਿੰਘ ਭੁੱਚੋ ਕਲਾਂ, ਭੁੱਚੋ ਵਾਲੇ ਜਿਹੜੇ ਹੈਗੇ ਨੇ, ਸੋ ਇਹ ਮੁੱਦਾ ਬਹੁਤ ਚਰਚਾ ਦੇ ਵਿੱਚ ਹੈਗਾ, ਸੋਸ਼ਲ ਮੀਡੀਆ ਤੇ ਬਿਲਕੁਲ ਗਰਮਾਇਆ ਹੋਇਆ ਹੈ।
ਹਾਂਜੀ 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 ਜੀ। ਹਾਂਜੀ
ਇੱਕ ਪਾਸੇ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰੀਏ, ਗੁਰੂ ਗ੍ਰੰਥ ਸਾਹਿਬ ਦਾ ਤਖਤ ਜਿਹੜਾ ਬਹੁਤ ਉੱਚਾ ਤੇ ਸੁੱਚਾ ਹੈ, ਦੁਨੀਆ ਮੰਨਦੀ ਉਹਨੂੰ।
ਹਾਂਜੀ।
ਇੱਕ ਪਾਸੇ ਬਾਬਾ ਸੁਖਦੇਵ ਸਿੰਘ ਭੁੱਚੋ ਕਲਾਂ ਵਾਲੇ ਉਹ ਕੁਰਸੀ ਲਾ ਕੇ ਕਹਿੰਦੇ ਵੀ ਬਰਾਬਰ ਬੈਠਦੇ ਆ। ਬਾਬਾ ਰਾਜਾ ਰਾਜ ਸਿੰਘ ਨੇ ਸਵਾਲ ਬੜਾ ਵੱਡਾ ਸ਼ੁਰੂ ਦੇ ਵਿੱਚ ਚੁੱਕਿਆ ਸੀਗਾ। ਬਾਕੀ ਇਹ ਮਸਲਾ ਜਿਹੜਾ ਕੁਰਸੀ ਦੇ ਸਾਹਮਣੇ ਬੈਠਣ ਵਾਲਾ, ਤੁਹਾਨੂੰ ਕਿਵੇਂ ਲੱਗਦਾ ਹੈ?
ਅੱਛਾ ਜੀ, ਸਾਨੂੰ ਤੇ ਇਹ ਲੱਗਦਾ ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ ਫਤਿਹ।
ਸਭ ਤੋਂ ਪਹਿਲਾਂ ਤਾਂ ਕਿ ਇਹਨੂੰ ਬਾਬਾ ਆਖਣਾ ਹੀ ਮਾੜੀ ਗੱਲ ਹੈ ਭੁੱਚੋ ਵਾਲੇ ਨੂੰ।
ਹੂੰ
ਦੂਜੀ ਗੱਲ ਇਹ ਕਿ ਜਿਹੜਾ ਕੁਰਸੀ ਤੇ ਬਹਿਣਾ, ਵੇਖੋ ਜੀ, ਇੱਕ ਜਦੋਂ ਗੁਰੂ ਅੰਗਦ ਦੇਵ ਜੀ ਗਏ ਸੀ ਗਰਿਆਈ ਲੈ ਕੇ ਕਾਕੇ ਸਰਾਂ, ਇੱਥੋਂ ਦਾ ਜੱਦੀ ਪਿੰਡ ਸੀ, ਉੱਥੇ ਨਾਂ ਭੁੱਲ ਗਿਆ ਕਿ ਲਾਗੇ ਪਿੰਡ ਸੀ, ਉੱਥੇ ਗਏ ਸੀ ਤੇ ਉੱਥੋਂ ਦਾ ਬਖਤੌਰ ਚੌਧਰੀ ਸੀ, ਬਖਤੌਰ ਚੌਧਰੀ ਸੀ ਤੇ ਉਹ ਆਣ ਕੇ ਗੁਰੂ ਸਾਹਿਬ ਦੇ ਪਲੰਘੇ ਤੇ ਬਹਿ ਗਏ ਨਾਲ ਤੇ ਸੰਗਤਾਂ ਨੇ ਕਹਿ ਦਿੱਤਾ ਵੀ ਪਲੰਘੇ ਤੇ ਨਹੀਂ ਬਹੀਦਾ, ਤੂੰ ਪਾਸੇ ਥੱਲੇ ਆ ਜਾ।
ਜੀ ਜੀ ਹੂੰ ਹੂੰ ਜੀ, ਹੂੰ ਜੀ,
ਉਹ ਪਿੰਡ ਦਾ ਚੌਧਰੀ ਸੀ ਤੇ ਉਹ ਉੱਥੋਂ ਉੱਠਿਆ ਤੇ ਨਾਲ ਬਰੋਬਰ ਮੂਹਰੇ ਤੇ ਬਹਿ ਗਿਆ ਤੇ ਹੱਸ ਕੇ ਤੇ ਬਹਿ ਗਿਆ।
ਹੂੰ
ਤੇ ਉਹ ਗੁਰੂ ਸਾਹਿਬ ਨੇ ਸ਼ਹਿ ਬਚਨ ਛੱਡਤਾ ਸੀ ਵੀ ਨਾ ਚੌਧਰੀ ਰਹਿਣਗੇ ਨਾ ਚੌਧਰਾਂ ਰਹਿਣਗੀਆਂ। ਉਹਦਾ ਦੱਸ ਦੇਣਗੇ ਮੂਲ ਮੁੱਦਾ ਹੀ ਪੱਟਿਆ ਗਿਆ ਸੀ।
ਜੀ। ਹੂੰ
ਗੁਰੂ ਦੇ ਬਰੋਬਰ ਬਹਿਣਾ ਦਾ ਸਭ ਤੋਂ ਵੱਡੀ ਮਾੜੀ ਗੱਲ ਏ।
ਜੀ
ਸਾਡਾ ਗੁਰੂ ਉੱਚਾ ਤੇ ਸੁੱਚਾ ਹੈ, ਜਿਹਨੂੰ ਸਾਡੇ ਦਸਵੇਂ ਪਾਤਸ਼ਾਹ ਨੇ ਗੁਰਿਆਈ ਦਾ ਰੁਤਬਾ ਦੇ ਕੇ ਅੱਜ ਤੋਂ ਬਾਅਦ ਗੁਰੂ ਗ੍ਰੰਥ ਮਾਨਿਓ ਗੁਰੂ ਪ੍ਰਗਟ ਗੁਰਾਂ ਕੀ ਦੇਹ, ਜਿਹੜਾ ਦੇ ਬਰੋਬਰ ਬਵੇਗਾ ਉਹਦਾ ਜਾਂ ਉੱਚਾ ਬਵੇਗਾ ਉਹਦਾ ਵੀ ਨਾਸ ਹੋ ਜਾਏਗਾ।
ਹੂੰ
ਤੇ ਦੂਜੀ ਗੱਲ ਤੁਸੀਂ ਕਹੀ ਬਾਬੇ ਭੁੱਚੋ ਵਾਲੇ ਦੀ, ਮੈਂ ਗੱਲ ਕਰਾਂਗਾ ਕਿ ਤੁਸੀਂ ਇਹਨੂੰ ਬਾਬਾ ਕਹਿਣਾ ਬਿਲਕੁਲ ਮਾੜੀ ਗੱਲ ਏ।
ਹੂੰ
ਅੱਛਾ, ਅਗਲੀ ਗੱਲ ਇਹ ਆ, ਜਿਹੜੇ ਇਹਨਾਂ ਦੇ ਨਾਲ ਜੁੜਦੇ ਨੇ, ਸਭ ਤੋਂ ਪਹਿਲਾਂ ਤਾਂ ਵੇਖੋ ਇਹ ਜਿੰਨੇ ਵੀ ਇਹ ਡੇਰੇ ਨੇ, ਮੈਂ ਨਾ ਡੇਰਾ ਇੱਕ ਵੀ ਨਹੀਂ ਚਾਹੀਦਾ, ਪੰਜਾਬ ਦੇ ਸਾਰੇ ਡੇਰੇ ਬੰਦ ਹੋਣੇ ਚਾਹੀਦੇ ਨੇ।
ਹੂੰ
ਸਾਨੂੰ ਗੁਰੂ ਨਾਲ ਜੋੜ ਤੋੜ ਕੇ ਤੇ ਡੇਰੇ ਨਾਲ ਜੋੜਤਾ ਹੈ ਸਭ ਤੋਂ ਪਹਿਲਾਂ ਤੇ ਕਿੱਥੇ ਗੱਲ ਚੱਲੀ ਸੀ?
ਜੀ।
ਅੰਗਰੇਜ਼ ਸਰਕਾਰ ਨੇ।
ਜੀ।
ਅੰਗਰੇਜ਼ ਸਰਕਾਰ ਨੇ, ਇੱਕ ਮੈਂ ਪੜ੍ਹ ਰਿਹਾ ਹਾਂ ਸਰਜੀਤ ਦੋਧਰ ਦਾ ਹੈ, ਉਹਨੇ ਵਚਨ ਕੀਤਾ ਸੀ ਕਿ ਜਿੰਨੇ ਡੇਰੇ ਨੇ ਨਾ, ਇਹ ਅੰਗਰੇਜ਼ ਸਰਕਾਰ ਅੰਗਰੇਜ਼ ਸਰਕਾਰ ਵੇਖਿਆ ਸੀ ਵੀ ਇਹ ਸਿੱਖਾਂ ਨੂੰ ਤਾਕਤ ਕਿੱਥੋਂ ਮਿਲਦੀ ਹੈ, ਇਹਨਾਂ ਤਾਕਤ ਖੋਈ ਗਈ।
ਜੀ, ਹੂੰ
ਤਾਕਤ ਖੋਹਣ ਦੇ ਮੁਤਾਬਕ ਉਹਨਾਂ ਨੇ ਫਿਰ ਜਿੰਨੇ ਰਿਟਾਇਰ ਫੌਜੀ ਸੀ, ਇਹਨਾਂ ਸੱਚ ਫੌਜੀਆਂ ਫੌਜ ਚੋਂ ਘੱਲੇ, ਉਹ ਲਿਆ ਕੇ ਉਹਨਾਂ ਨੂੰ ਦੇ ਕੇ ਤੇ ਉਹਨਾਂ ਡੇਰੇ ਕਰਤੇ, ਮਸਤੂਆਣੇ ਹੋ ਗਏ, ਰਾੜਾ ਸਾਹਿਬ ਵਾਲੇ ਜਾਂ ਨਾਨਕਸਰੀ ਹੋ ਗਏ ਜਾਂ ਹੋਰ ਵੀ ਜਿੰਨੇ ਹੈਗੇ ਨੇ, ਇਹਨਾਂ ਨਾਲ ਚਿੱਟ ਕੱਪੜੀਏ, ਇਹ ਚਿੰਨਾ ਚਿੱਟੀ ਸਿਉਂਗੇ ਜਿਹੜੀ ਸਾਡੀ ਕੌਮ ਨੂੰ ਚੰਬੜ ਗਈ ਏ, ਚਿੱਟੀ ਸਿਉਂਕ ਇਹ ਲੈ ਨਹੀਂ ਰਹੇ, ਜਿਵੇਂ ਨਾ ਚਮਕ ਚੰਬੜ ਜਾਂਦੀ ਏ, ਇਵੇਂ ਚੰਬੜ ਗਈ ਏ।
ਹੂੰ ਜੀ। ਜੀ। ਹੂੰ ਹੂੰ
ਇਹਨਾਂ ਨੂੰ ਡੇਰੇ ਗੁਰੂ ਗ੍ਰੰਥ ਸਾਹਿਬ ਨੂੰ ਤੋੜਿਆ, ਸਾਰੇ ਜਾਂਦੇ ਹਰਿਮੰਦਰ ਸਾਹਿਬ, ਉੱਥੇ ਅਰਦਾਸ ਬੇਨਤੀ ਕਰਦੇ ਸੀ, ਤਾਕਤ ਮਿਲਦੀ ਸੀ, ਤਾਕਤ ਮਿਲਦੀ ਸੀ।
ਜੀ,
ਤੇ ਇਹ ਡੇਰਿਆਂ ਨਾਲ ਜੋ ਡੇਰੇ ਬਣਾ ਕੇ ਸੰਗਤ ਨੂੰ ਤੋੜਦਾ ਡੇਰੇ ਨਾਲ ਤੇ ਉਧਰੋਂ ਸੰਗਤ ਤੋੜ ਕੇ ਇਹਨਾਂ ਨੇ ਜਿਹੜੀ ਸਰਕਾਰ ਦੇ ਇਹ ਸੀ ਆਰ ਦੇ ਬੰਦੇ, ਉਸ ਤੋਂ ਲੈ ਕੇ ਇਹਨਾਂ ਨੇ ਆਹ ਕੰਮ ਸ਼ੁਰੂ, ਅੱਜ ਤੋਂ ਡੇਰਾ ਇੱਕ ਵਾਰ ਦੋ ਵਾਰ ਚੁਰਾਸੀ ਦੇ ਫਿਰ ਡੇਰਾ ਬਾਅਦ ਸ਼ੁਰੂ, ਇਹਨਾਂ ਬਾਅਦ ਅੰਤ ਨਹੀਂ ਗਿਆ।
ਜੀ।
ਸਾਨੂੰ ਗੁਰੂ ਤੋੜ ਕੇ ਤੇ ਡੇਰੇ ਨੂੰ ਜੋੜਦਾ। ਫਿਰ ਦੂਜੀ ਗੱਲ ਇਹ ਕਿ ਵੇਖੋ ਜੀ ਤੁਸੀਂ, ਇਹ ਜਿੰਨੇ ਨਾਨਕਸਰ ਗਏ ਨੇ, ਸਾਰਾ ਮੁੱਦਾ ਤਾਂ ਨਾਨਕਸਰ ਚੱਲਦਾ ਪਿਆ।
ਹਾਂਜੀ।
ਇਹਨਾਂ ਨੇ ਸਰੂਪਾਂ ਨੂੰ ਚੋਰ ਸਾਹਿਬ ਕਰਦੇ ਨੇ, ਇਹਨਾਂ ਨੇ ਸਾਡੇ ਗੁਰੂ ਸਾਹਿਬ ਦੀ ਬੜੀ ਸਰੂਪਾਂ ਨੂੰ ਚੋਰ ਸਾਹਿਬ ਕਰਦੇ ਨੇ ਵੀ।
ਹੂੰ
ਤੇ ਜਦੋਂ ਗੁਰੂ ਪਾਤਸ਼ਾਹ ਨੇ ਇੱਕੋ ਗੱਲ ਕੇ ਤਸਵੀਰਾਂ ਤਸਵੀਰਾਂ ਸਰੂਪ ਸਰੂਪ ਤਸਵੀਰਾਂ ਹੁੰਦੀਆਂ ਨੇ।
ਤਸਵੀਰਾਂ ਨੂੰ ਕਹੋ, ਹਾਂ ਹਾਂ।
ਅੱਛਾ, ਜਿਹੜੇ ਇਹਨਾਂ ਨੇ ਜਦੋਂ ਸਾਡੇ ਗੁਰੂ ਪਾਤਸ਼ਾਹ ਲੜ ਲਾ ਕੇ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ, ਉਸ ਤੋਂ ਪਿੱਛੇ ਮੜੀ ਮਸਾਨ ਨੂੰ ਮੰਨਣਾ ਭੁੱਲ ਕੇ ਵੀ ਨਹੀਂ ਮੰਨਣਾ, ਆਈ ਨਾ ਗੱਲ।
ਹੂੰ
ਇਸ ਕਰਕੇ ਇਹਨਾਂ ਨੂੰ ਬਾਬਾ ਕਹਿਣਾ ਕਿਸੇ ਵੀ ਸੰਪਰਦਾ ਨੂੰ ਮੈਂ ਤਾਂ ਨਹੀਂ ਮੰਨਦਾ, ਇਹਨਾਂ ਨੂੰ ਕਿਸੇ ਨੂੰ ਸੰਪਰਦਾ ਕਿਸੇ ਬਾਬਾ ਨਹੀਂ ਕਹਿਣਾ ਚਾਹੀਦਾ ਇਹਨਾਂ ਨੂੰ।
ਹੂੰ
ਬਾਬੇ ਸਾਡੇ ਨੇ ਜੋਰਾਵਰ ਸਿੰਘ ਜੀ, ਬਾਬਾ ਸਾਡਾ ਫਤਿਹ ਸਿੰਘ ਜੀ, ਬਾਬਾ ਸਾਡੇ ਨੇ ਜਹਾਰ ਸਿੰਘ ਜੀ, ਬਾਬਾ ਸਾਡਾ ਅਜੀਤ ਸਿੰਘ ਜੀ, ਉਹ ਸਾਡੇ ਬਾਬੇ ਨੇ।
ਜੀ, ਹੂੰ ਹੂੰ ਹੂੰ
ਇਹ ਬਾਬੇ ਸਾਡੇ ਨਹੀਂ ਹੈਗੇ, ਇਹ ਬਾਬੇ ਸਰਕਾਰ ਦੇ ਬਾਬੇ ਨੇ, ਸਰਕਾਰੀ ਬਾਬੇ ਨੇ। ਇਹਨਾਂ ਨੂੰ ਜਿੰਨਾ ਪੈਦਾ ਕੀਤਾ ਉਸ ਤੋਂ ਪਿੱਛੇ ਬਾਦਲ ਸਾਹਿਬ ਨੇ ਕੀਤਾ। ਬਾਦਲ ਸਾਹਿਬ ਸਾਡੀਆਂ ਜੜ੍ਹਾਂ 'ਚ ਬਹਿ ਕੇ ਰਹਿ ਗਿਆ। ਸ਼ਾਇਦ ਜਿਹੜੀ ਗੱਲ ਤੁਸੀਂ ਗੱਲ ਕਰੋਗੇ ਆ ਰਾਜਾ ਰਾਜ ਸਿੰਘ ਦੀ, ਰਾਜਾ ਰਾਜ ਸਿੰਘ ਨੂੰ ਮੈਂ ਬਹੁਤ ਚੰਗੀ ਤਰ੍ਹਾਂ ਜਾਣਦਾ।
ਹਾਂਜੀ।
ਰਾਜਾ ਰਾਜ ਸਿੰਘ ਨੇ ਬੜਾ ਚੰਗਾ ਕੰਮ ਚੁੱਕਿਆ, ਪਰ ਰਾਜਾ ਰਾਜ ਸਿੰਘ ਦਾ ਬਲਵੀਰ ਸਿੰਘ ਜਾਣਾ ਬਿਲਕੁਲ ਉਹ ਵੀ ਮਾੜੀ ਕੰਮ ਕੀਤਾ ਨੇ।
ਹੂੰ ਹੂੰ
ਬਲਵੀਰ ਸਿੰਘ ਦਾ ਜਿਹੜਾ ਆਪ ਸਰਕਾਰੀ ਏ, ਗੜਗੱਜ ਨੂੰ ਤਾਜਪੋਸ਼ੀ ਹੋਈ, ਬਲਵੀਰ ਸਿੰਘ ਵਿਰੋਧ ਕੀਤੀ, ਤੇ ਹੁਣ ਕਿਉਂ ਨਹੀਂ ਵਿਰੋਧ ਕੀਤੀ ਬਲਵੀਰ ਸਿੰਘ ਨੇ? ਹੁਣ ਜਾ ਕੇ ਸਰੋਪੇ ਦਿੰਦਾ ਪਿਆ ਬਲਵੀਰ ਸਿੰਘ।
ਹੂੰ
ਤੇ ਰਾਜਾ ਰਾਜ ਸਿੰਘ ਨੂੰ ਮੈਂ ਸੁਣਦਾ ਰਿਹਾ, ਬਲਵੀਰ ਸਿੰਘ ਨੇ ਕੋਈ ਚੱਜ ਦੀ ਗੱਲ ਨਹੀਂ ਕੀਤੀ, ਉਹ ਤਾਂ ਆਪ ਸਰਕਾਰੀ ਹੈ।
ਹੂੰ ਹੂੰ
ਤੇ ਜਿਹੜਾ ਬਾਦਲ ਦਾ ਬੰਦਾ ਹੈ ਉਹਨੂੰ ਫਿਰ ਕੀ ਉਹਨਾਂ ਪਾਇਆ ਕੀ ਨਹੀਂ ਪਾਇਆ, ਜਦੋਂ ਚੁੱਪ ਹੋ ਗਿਆ। ਅੱਛਾ, ਦੂਜਾ ਰਹਿ ਗਿਆ ਧੁੰਮਾ, ਉਹ ਧੁੰਮਾ ਕਿੱਥੇ ਬੋਲਿਆ ਕਦੀ ਗੜਗੱਜ ਦੇ ਬੋਲ ਬੋਲਿਆ ਕਿ ਧੁੰਮਾ? ਸਾਰੇ ਖੁੱਡਾਂ 'ਚ ਵੜ ਗਏ ਨੇ। ਇਹ ਪਤਾ ਨਹੀਂ ਇਹਨਾਂ ਬਾਦਲਾਂ ਦੇ ਕੀ ਸਿੰਗੀ ਸਿੰਗਾਉਂਦੇ ਨੇ ਇਹਨਾਂ ਨੂੰ, ਕੀ ਨਹੀਂ ਗਿੱਦੜ ਸਿੰਗੀ ਸਿੰਗਾਉਂਦੇ ਨੇ, ਜਿਹਦੇ ਨਾਲ ਚੁੱਪ ਕਰ ਜਾਂਦੇ ਨੇ।
ਹੂੰ
ਅੱਛਾ, ਦੂਜੀ ਗੱਲ ਇਹ ਜਿਹੜੇ ਤੁਸੀਂ ਜਥੇਦਾਰ ਗੱਲ ਕੀਤੀ ਹੈ, ਜਥੇਦਾਰ ਅਕਾਲੀ ਫੂਲਾ ਸਿੰਘ ਦੀ ਕੌਮ ਦਾ, ਅਕਾਲੀ ਫੂਲਾ ਸਿੰਘ ਉੱਥੇ ਆਪਦੀ ਫੌਜ ਬਣਾਈ ਸੀ।
ਹਾਂਜੀ ਜੀ ਹੂੰ
ਫੌਜ ਦਾ ਜਿਹੜਾ ਕਿਰਾਇਤ ਕਰਦਾ ਸੀ ਉਹਨੂੰ ਉੱਥੇ ਤਲਬ ਕਰਦਾ ਸੀ, ਤਲਬ ਕਰਕੇ ਉਹਨੂੰ ਤਨਖਾਹ ਲਾਉਂਦਾ ਸੀ। ਤੇ ਇਹ ਜਿਹੜੇ ਜਥੇਦਾਰ ਨੇ ਇਹ ਡੇਰਿਆਂ 'ਚ ਭੌਂਕਦੇ ਫਿਰਦੇ ਨੇ।
ਹੂੰ
ਪਹਿਲੀ ਗੱਲ ਤਾਂ ਇਹ ਸਾਡੇ ਜਥੇਦਾਰ ਹੈ ਹੀ ਨਹੀਂਗੇ, ਇੱਕ ਘਰ ਦੇ ਜਥੇਦਾਰ ਨੇ, ਇਹ ਕੌਮ ਦੇ ਜਥੇਦਾਰ ਨਹੀਂ ਹੈਗੇ। ਇਹ ਜਥੇਦਾਰ ਇੱਕ ਬਾਦਲ ਦੇ ਜਥੇਦਾਰ ਲਫਾਫੇ ਲਿਫਾਫੇ ਕੱਢੇ ਜਥੇਦਾਰ ਨੇ। ਤੇ ਜੇ ਜਥੇਦਾਰ ਹੋਣ ਤੇ ਫਿਰ ਉੱਥੇ ਸੱਦਣ ਹਰ ਇੱਕ ਨੂੰ, ਜਿਹੜਾ ਗਲਤੀ ਕਰਦਾ, ਜੇ ਗਰੀਬ ਤਾਂ ਕਰ ਲੈਂਦਾ ਤੇ ਉਹਨੂੰ ਤਾਂ ਜੀ ਤਲਬ ਲਓ, ਤੇ ਜੇ ਇਹ ਜੇ ਡੇਰੇ ਵਾਲੇ ਨੇ ਤੇ ਉੱਥੇ ਆਪ ਜਾ ਕੇ ਮਿੰਨਤਾਂ ਕਰਦੇ ਫਿਰਦੇ ਨੇ, ਉੱਥੇ ਆਪ ਮਿੰਨਤਾਂ ਕਰਦੇ ਫਿਰਦੇ ਨੇ।
ਹੂੰ
ਕਿਉਂ ਕਰਦੇ ਨੇ? ਕਦੀ ਇਹ ਨਾਨਕਸਰ ਜਾਂਦੇ ਨੇ, ਕਦੀ ਭੁੱਚੋ ਜਾਂਦੇ ਨੇ, ਕਿਤੇ ਰਾੜਾ ਸਾਹਿਬ ਜਾਂਦੇ ਨੇ, ਕਿਤੇ ਮਸਤੂਲ ਜਾਂਦੇ ਨੇ। ਹਾਲਾਂਕਿ ਸਾਡਾ ਹੱਕ ਬਣਦਾ ਕਿ ਅਕਾਲ ਤਖਤ ਤੇ ਹਰ ਇੱਕ ਨੂੰ ਜਾਣ ਦਾ, ਹਰ ਇੱਕ ਨੂੰ ਅਕਾਲ ਤਖਤ ਸੱਦਣ, ਉੱਥੇ ਜਾਣ ਦਾ।
ਹੂੰ
ਇਹਨਾਂ ਦਾ ਜਿੰਨੇ ਡੇਰੇ ਨੇ, ਕਦੀ ਤੂੰ ਵੇਖ ਲਈ ਇਹਨਾਂ ਅਕਾਲ ਤਖਤ ਤੇ ਕਦੀ ਨਹੀਂ ਗਿਆ ਇਹਨਾਂ ਦਾ। ਤੇ ਸਾਨੂੰ ਅਕਾਲ ਤਖਤ ਉੱਚੇ ਉੱਤਮ ਤੇ ਇਹ ਨੀਵੇਂ ਨੇ, ਤੇ ਇਹ ਫਿਰ ਵੀ ਜਿਹੜੇ ਆਪਦੀ ਮਰਜ਼ੀ ਕਰਦੇ ਨੇ, ਇਹਨਾਂ ਨੂੰ ਕਦੀ ਵੀ ਇਹਨਾਂ ਨੂੰ ਨਾ ਮੰਨੋ।
ਜੀ
ਤੇ ਮੈਂ ਤਾਂ ਅੱਜ ਨਾ ਨੂੰ ਅੱਜ ਦਾ ਨਾ ਮੰਨੋ ਕੱਲ। ਫਿਰ ਦੂਜੀ ਗੱਲ, ਇਹ ਨਿਸ਼ਾਨ ਸਾਹਿਬ ਨਹੀਂ ਲਾਉਂਦੇ। ਕਿਉਂ ਨਹੀਂ ਲਾਉਂਦੇ?
ਹੂੰ
ਜਿੱਥੇ ਸਾਡਾ ਨਿਸ਼ਾਨ ਉੱਥੇ ਸਾਡਾ ਮਾਣ ਨਹੀਂ ਗਿਆ। ਫਿਰ ਵੇਖੋ ਜੀ, ਇੱਕ ਮਾਸਟਰ ਹੁੰਦਾ ਹੈ ਉਹਦੇ ਅੱਗੇ ਬੱਚਾ ਸੌ ਹੁੰਦਾ ਹੈ।
ਜੀ, ਹੂੰ
ਅਸੀਂ ਮੈਂ ਵੀ ਇੱਕ ਦੋ ਗਿਆ ਨਾਨਕਸਰ, ਉੱਥੇ ਮਾਸਟਰ ਸੌ ਬਿਠਾ, ਬੱਚਾ ਇੱਕ ਨਹੀਂ ਹੈਗਾ। ਜਿਹੜੇ ਗਲੇ ਪੁਲੇ ਗ੍ਰੰਥੀ ਉੱਥੇ ਲੈ ਜਾਂਦੇ ਨੇ, ਉਹ ਇੱਕ ਅੰਗ ਥੱਲ ਦਿੰਦਾ, ਦੂਜੇ ਸਾਰੇ ਅੰਗ ਥੱਲੀ ਜਾਂਦੇ ਨੇ।
ਹੂੰ
ਕੋਈ ਵੀ ਉਹ ਗ੍ਰੰਥ, ਸਭ ਤੋਂ ਵੱਡੀ ਬੇਅਦਬੀ ਇਹ ਕਰਦੇ ਨੇ। ਦੂਜੀ ਗੱਲ ਇਹ ਹੈ, ਬੇਅਦਬੀ ਦੀ ਗੱਲ ਚੱਲ ਗਈ, ਇਹਨਾਂ ਨੇ ਬੇਅਦਬੀ ਹੋਈਆਂ ਪੰਦਰਾਂ ਚ, ਇਹਨਾਂ 'ਚ ਕੋਈ ਵੀ ਇਹਨਾਂ ਦਾ ਸੰਤ ਨਹੀਂ ਬੋਲਿਆ ਬੇਅਦਬੀ ਪਿੱਛੇ, ਕੋਈ ਵੀ ਬੋਲਿਆ। ਇਹਨਾਂ ਸਾਰੀ ਪੁਸ਼ਟਾਪਾ ਜਿੰਨੀ ਕੀਤੀ ਬਾਦਲਾਂ ਦੀ ਕੀਤੀ ਹੈ, ਬਾਦਲਾਂ ਬਚਾਉਣ ਪਿੱਛੇ ਕੀਤੀ ਹੈ।
ਹੂੰ
ਇਹ ਕਰਕੇ ਇਹਨਾਂ ਨੂੰ ਸੰਤ ਨਾ ਮੰਨੋ।
ਚਲੋ ਦੂਜੇ ਸਵਾਲ ਤੇ ਆਉਣੇ ਲਖਵਿੰਦਰ ਸਿੰਘ ਜੀ, ਜਿਸ ਤਰ੍ਹਾਂ ਬਾਬਾ ਸੁਖਦੇਵ ਸਿੰਘ ਇਹ ਗੱਲ ਕਹਿੰਦੇ ਵੀ ਅਸੀਂ ਤਾਂ ਕਈ ਵਾਰੀ ਹਿਮਾਚਲ ਦੇ ਵਿੱਚ ਜਾਂ ਪਹਾੜਾਂ 'ਚ ਗਏ ਹਾਂ ਤੇ ਸਾਡੇ ਐਕਸੀਡੈਂਟ ਹੋ ਗਏ ਸੀ, ਸਾਡੇ ਕਹਿੰਦੇ ਸਰੀਰ ਜਿਹੜੇ ਨਾ ਹੱਡੀਆਂ ਟੁੱਟ ਗਈਆਂ ਸਾਡੀਆਂ, ਅਸੀਂ ਕਹਿੰਦੇ ਬੜੇ ਮੁਸ਼ਕਲ ਬਚੇ, ਇਸ ਕਰਕੇ ਕਹਿੰਦੇ ਸਾਨੂੰ ਕੁਰਸੀ ਲਾਉਣੀ ਪੈਂਦੀ ਹੈ।
ਲਾਉਣੀ ਪੈਂਦੀ ਏ, ਬਾਹਰ ਕਿਤੇ ਵੱਖਰੇ ਬਰਾਂਡੇ ਲਾ ਲਓ। ਤੂੰ ਜ਼ਰੂਰ ਬਰੋਬਰ ਲਾਉਣੀ ਗੁਰੂ ਗ੍ਰੰਥ ਸਾਹਿਬ ਦੇ, ਬਰੋਬਰ ਨਾ ਹਲਾ, ਤੂੰ ਪਾਸੇ ਹੋਰ ਕਿਤੇ ਬਹਿ ਜਾ।
ਹੂੰ ਉਹ ਕਹਿੰਦੇ ਅਸੀਂ ਸੰਗਤਾਂ ਨੂੰ ਬਚਨ ਕਰਦੇ ਹਾਂ ਬੈਠ ਕੇ।
ਤੇ ਭਜਨ ਕਰਦਾ ਭਜਨ ਪਾਸੇ ਕਰਕੇ ਕਰ ਲਓ।
ਹੂੰ
ਉਹਦੀਆਂ ਸੰਗਤਾਂ ਭਜਨ ਸੁਣਦੀਆਂ ਨੇ, ਭਜਨ ਤੇ ਇਹ ਸੁਣਦੇ ਨੇ ਲੱਖ ਲੈ।
ਫਿਰ ਇੱਕ ਗੱਲ ਹੋਰ ਕਹਿ ਰਹੇ ਸੀ ਬਾਬਾ ਸੁਖਦੇਵ, ਕਹਿੰਦਾ ਵੀ ਕਿਸੇ ਨੇ ਫੋਟੋ ਲੈਣ ਵਾਲੇ ਨੇ ਗਲਤ ਫੋਟੋ ਦਿਖਾਤੀ, ਅਸੀਂ ਤਾਂ ਨੀਵੇਂ ਬੈਠੇ ਹੁੰਨੇ ਆ। ਕਹਿੰਦੇ ਵੀ ਤਖਤ ਗੁਰੂ ਸਾਹਿਬ ਦਾ ਉੱਚਾ ਹੁੰਦਾ ਹੈ ਤੇ ਕੁਰਸੀ ਨੀਵੀਂ ਹੁੰਦੀ ਹੈ।
ਫੋਟੋ ਵੀ ਇਹਨਾਂ ਹੀ ਪਾਈ ਏ,
ਕੁਰਸੀ ਕਹਿੰਦੇ ਨੀਵੀਂ ਹੁੰਦੀ ਹੈ।
ਤੇ ਫੋਟੋ ਵੀ ਇਹਨਾਂ ਪਾਈ ਏ।
ਹੂੰ
ਅੱਛਾ, ਫਿਰ ਜੇ ਬੈਠੇ ਉੱਥੇ ਤੇ ਫਿਰ ਇਹ ਲੱਕ ਲਿਮ ਜਾਜਣ ਜਾਂਦੀ ਦਾ ਉਹ ਕਾਹਦਾ ਦਿਨ ਲਾਉਂਦੇ ਨੇ? ਉਹ ਧਾਰਨਾ ਲੱਗਦੀਆਂ ਨੇ ਸਾਡੇ ਕੋਲ, ਫਿਰ ਸੁਖਣੇ ਆਉਂਦੇ ਰਾਤ ਨੂੰ ਵਿਆਹ ਦੇ।
ਹੂੰ
ਸਾਡੀ ਸੁਣਨ ਵਾਲੀ
ਨਹੀਂ, ਇਹ ਜਿਹੜਾ ਵਿਆਹ ਦੀ ਗੱਲ ਹੈਗੀ, ਵਿਆਹ ਵਾਲੇ ਸੁਪਨੇ ਲੈਣੇ ਜਾਂ ਲੱਕ ਹਿੱਲੇ ਮਜਾਜਣ ਦਾ, ਇਹ ਇਹਨੂੰ ਵੀ ਕਥਾ ਕਹਿੰਦੇ ਆ।
ਆਹੋ, ਇਹ ਇਹ ਕਥਾ ਤਾਂ ਨਹੀਂ ਕਿਤੇ, ਪਰ ਇਹ ਕਥਾ ਬਣਾਈ ਬੈਠੇ ਨੇ।
ਹੂੰ।
ਇਹਦੇ ਵਿੱਚ ਸਰਬਜੀਤ ਝੁੰਦਾ ਨੇ ਮੁੱਦਾ ਉਠਾਇਆ ਸੀ, ਸਰਬ ਝੁੰਦਾ ਨੇ।
ਹੂੰ।
ਉਹ ਜਨਾਨੀ ਜਲਾਲਾਬਾਦ ਦੀ ਬੜੀ ਆਕੜੀ ਬੋਲੀ ਉਹਦੇ ਨਾਲ ਵੀ ਤੂੰ ਸਾਡੇ ਬਾਬੇ ਨੂੰ ਕਿਉਂ ਬੋਲ, ਸਾਡੇ ਬਾਬੇ ਦੀ ਮਰਜ਼ੀ ਏ, ਮੌਜ ਏ।
ਜੀ। ਹੂੰ।
ਸਾਡੇ ਬਾਬੇ ਦੀ ਮੌਜ ਇਹਦੀ ਏ ਕਿ ਸੰਤ ਜਰਨੈਲ ਸਿੰਘ ਦੀ ਮੌਜ ਇਹਦੀ ਸੀ, ਸੰਤ ਕਰਤਾਰ ਸਿੰਘ ਦੀ ਮੌਜ ਇਹਦੀ ਸੀ।
ਹੂੰ।
ਤੇ ਇਹ ਬੀਬੀਆਂ ਨੂੰ ਫਲ ਬਦਲ ਦਿੰਦੇ ਨੇ, ਇਹਦੀਆਂ ਧਾਰਨਾ ਲਾਉਂਦੇ ਨੇ। ਤੁਸੀਂ ਸਿਆਣੇ ਜੇ ਕਿਤੇ ਜਾਂਦੇ ਜੇ, ਇਹ ਧਾਰ ਲੱਗੀ ਕਿਤੇ ਵੇਖੀ ਜੇ?
ਹੂੰ। ਲੇਕਿਨ
ਇਹਨਾਂ ਨੇ ਸਾਡੀ ਕੌਮ ਦਾ ਬੇੜਾ ਇਹਨਾਂ ਗਰਕ ਕੀਤਾ ਹੈ।
ਜੀ।
ਸਾਡੀ ਕੌਮ ਨੂੰ ਗੁਰੂ ਨਾਲ ਤੋੜ ਕੇ ਤੇ ਇਹਨਾਂ ਚਿੱਟੀ ਸਿਉਂ ਚੰਬੜ ਗਈ ਏ ਤੇ ਜਾਂਦੇ ਨੇ ਅਸੀਂ ਨਾਨਕਸਰ ਚੱਲੇ ਆ। ਉੱਥੇ ਜਿੰਨਾ ਗੰਦ ਉੱਥੇ ਬਾਬਾ ਜੀ ਨਾ ਕਿਤੇ ਵੀ ਗੰਦ ਉਹਨਾਂ ਨਹੀਂ ਹੈਗਾ। ਕਿਤੇ ਕੱਲੇ ਰਮਾਲਿਆਂ ਨਾਲ ਨਹੀਂ, ਕੱਲੇ ਰਮਾਲਿਆਂ ਨਾਲ ਨਹੀਂ ਪਾਰ ਲੰਘਿਆ ਜਾਂਦਾ, ਜਿੰਨਾ ਚਿਰ ਸਾਡਾ ਮਨ ਨਹੀਂ ਅੰਦਰ ਸੁਤਰਗਾ।
ਲੱਖਾਂ ਸੰਗਤਾਂ ਜਾਂਦੀਆਂ ਉਹਨਾਂ ਦੇ ਕੋਲ। ਹੂੰ। ਹੂੰ।
ਇਹਨਾਂ ਨੇ ਗੁਰੂ ਤੇ ਕੋਈ ਗੱਲ ਕੀਤੀ ਵੀ ਗੁਰੂ ਨੂੰ ਤੋੜ ਕੇ ਤੇ ਆਪ ਨਾਲ ਜੋੜਤਾ।
ਜੀ।
ਵੇਖੋ ਜਿੱਥੇ ਡੇਰਾ ਉੱਥੇ ਸੰਤ। ਇੱਕ ਮੈਂ ਪੜ੍ਹਿਆ ਸੀ ਕਿਸੇ ਦੀ, ਉਹਨੇ ਹੈ ਵੀ ਤਕਰੀਬਨ ਪੰਜਾਬ ਦੇ ਬਾਰਾਂ ਤੇਰਾਂ ਹਜ਼ਾਰ ਪਿੰਡ ਏ, ਬਾਰਾਂ ਤੇਰਾਂ ਹਜ਼ਾਰ ਪਿੰਡ ਦੇ ਤਕਰੀਬਨ ਬਾਰਾਂ ਤੇਰਾਂ ਸੌ ਕੱਲੇ ਨਾਨਕਸਰ ਦਾ ਡੇਰਾ ਹੈ, ਤੇ ਜਿੱਥੇ ਡੇਰਾ ਉੱਥੇ ਸੰਤ।
ਜੀ। ਜੀ। ਹੂੰ।
ਇਹਨਾਂ ਨੇ ਘੱਟੋ ਘੱਟ ਵੀ ਢਾਈ ਕਿੱਲੇ ਦਾ ਇੱਕ ਏਕੜ ਹੈਕਟਰ ਹੁੰਦਾ ਹੈ, ਇਹਨਾਂ ਸਾਢੇ ਪੰਜ ਲੱਖ ਹੈਕਟਰ ਜ਼ਮੀਨ ਇਹਨਾਂ ਡੇਰਿਆਂ ਰੋਕਤੀ ਏ, ਇਹਨਾਂ ਚੌਦਾਂ ਲੱਖ ਕਿੱਲਾ ਬਣਦਾ ਹੈ।
ਜੀ। ਹੂੰ।
ਤੇ ਦੱਸੋ ਸਾਡੇ ਕਿਸ ਕੰਮ ਆਏ? ਸਾਡੇ ਕੌਮ ਤੇ ਬਿਪਤਾ ਬਣੀ, ਇੰਨੀ ਬਿਪਤਾ ਬਣਦੀ ਏ, ਕਿਤੇ ਵੀ ਇਹਨਾਂ ਕੋਈ ਕੁਸਕਿਆ ਵੇਖਿਆ ਜੇ?
ਹੂੰ।
ਜਿੰਨੀ ਕੌਮ ਤੇ ਬਿਪਤਾ ਬਣਦੀ ਏ, ਨਿੱਤ ਕੌਮ ਤੇ ਨਿੱਤ ਮਮਤਾ ਨੇ, ਨਿੱਤ ਦਿਹਾੜੇ। ਅੱਜ ਉੱਥੇ ਹੋ ਗਈ, ਅੱਜ ਇੱਥੇ ਕਿਸਾਨਾਂ ਨਾਲ ਆ ਗਈ ਤੇ ਜਾਂ ਖਾਲਸੇ ਨਾਲ ਆ ਗਈ, ਕਿਤੇ ਵੀ ਆ ਗਈ, ਜਿੰਨੀਆਂ ਵੀ ਨਿੱਤ ਦੀ ਨਿੱਤ ਨਿੱਤ ਦੇ ਨਿੱਤ ਦੇ ਇਸ ਕੌਮ ਤੇ ਉੱਤੇ ਭੀੜ ਬਣੀ ਰਹਿੰਦੀ ਏ।
ਆ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਹੁੰਦੀਆਂ, ਕੌਮੀ ਇਨਸਾਫ ਮੋਰਚਾ ਹੈ, ਤੁਹਾਨੂੰ ਕਿਤੇ ਜਾਂਦੇ ਦਿਖੇ ਨਹੀਂ ਇਹ ਚੰਡੀਗੜ੍ਹ ਵਗੈਰਾ? ਜਿਵੇਂ ਕੌਮੀ ਇਨਸਾਫ ਮੋਰਚਾ ਲੱਗਿਆ ਉੱਥੇ ਨਾ ਸ਼ਿਰਕਤ ਕਹਿੰਦੇ ਅਸੀਂ ਕਰਦੇ ਹੁੰਦੇ ਹਾਂ।
ਨਹੀਂ ਕਰਦੇ, ਬਰਗਾੜੀ ਨਹੀਂ ਗਏ ਫਿਰ।
ਹੂੰ।
ਬਰਗਾੜੀ ਉਹਨੇ ਵੰਗਾਰ ਕੇ ਕਿਹਾ ਕਿ ਤੁਹਾਡਾ ਗੁਰੂ ਗ੍ਰੰਥ ਸਾਹਿਬ ਸਾਡੇ ਕੋਲ ਏ, ਜੇ ਤੁਹਾਡੇ ਹਿੰਮਤ ਲੈ ਜਾਓ ਆਣ ਕੇ, ਫਿਰ ਨਿੱਤਰਦੇ ਉੱਥੇ।
ਹੂੰ।
ਉੱਥੇ
ਉਹ ਤਾਂ ਕਹਿੰਦੇ ਅਸੀਂ ਹਾਜ਼ਰੀ ਲਾਉਣ ਗਏ ਸੀਗੇ।
ਕੋਈ ਗਿਆ ਹੋਵੇਗਾ, ਵੈਸੇ ਭੁੱਲ ਭੁਲੇਖੇ ਗਏ ਥੱਲੇ ਹੋਣਗੇ, ਪਰ ਅਸੀਂ ਵੇਖੇ ਨਹੀਂ ਗੇ, ਮੈਂ ਵੀ
ਹੂੰ। ਚਲੋ ਲਖਵਿੰਦਰ ਸਿੰਘ ਜੀ, ਅਗਲੇ ਸਵਾਲ ਤੇ ਆਉਣੇ ਆ ਵੀ ਜਿਸ ਤਰ੍ਹਾਂ ਬਾਬਾ ਬਲਵੀਰ ਸਿੰਘ ਹੈ ਛਿਆਨਵੇਂ ਕਰੋੜੀ, ਜਦੋਂ ਇਹਨਾਂ ਤੇ ਇਲਜ਼ਾਮ ਲੱਗੇ ਸੀ ਜਗਰਾਉਂ ਵਿੱਚ ਬਾਬਿਆਂ ਤੇ, ਉਦੋਂ ਉਹਨਾਂ ਨੇ ਹਮਾਇਤ ਕੀਤੀ ਸੀਗੀ।
ਹਾਂਜੀ ਹਾਂਜੀ ਹਾਂਜੀ,
ਹੁਣ ਉਹਨਾਂ ਦਾ ਕੀ ਬਿਆਨ ਹੈਗਾ ਇਸ ਇਸ ਮੁੱਦੇ ਨੂੰ ਲੈ ਕੇ ਕੁਰਸੀ ਵਾਲੇ ਦਾ
ਹੁਣ ਉਹਨਾਂ ਬਿਆਨ ਹੈਗਾ, ਉਹਨਾਂ ਨੇ ਗੋਂਗਲੋ ਮਿੱਟੀ ਝਾੜ ਦਿੱਤੀ ਏ।
ਕੀ ਕਹਿ ਰਹੇ?
ਉਹਨਾਂ ਮਿੱਟੀ ਝਾੜ ਦਿੱਤੀ, ਉਹਨਾਂ ਆਖਿਆ ਵੀ ਅਸੀਂ ਇਹਨੂੰ ਫੋਨ ਕੀਤਾ, ਸਾਨੂੰ ਵੀ ਫੋਨ ਆਇਆ ਸੀ ਚੋਲੇ ਦਾ ਤੇ ਇਹ ਆ ਉਹ, ਬਸ ਐਵੇਂ ਮਿੱਟੀ ਝਾੜਤੀ। ਰਾਜਾ ਰਾਜ ਸਿੰਘ ਗਿਆ ਉੱਥੇ, ਤੇ ਜਦੋਂ ਉਹ ਤਾਂ ਆਏ ਸਰਕਾਰੀ ਏ ਸਰ,
ਨਹੀਂ, ਬਾਬਾ ਬਲਵੀਰ ਸਿੰਘ ਬਾਬਾ ਰਾਜਾ ਰਾਜ ਸਿੰਘ ਦੇ ਹੱਕ 'ਚ ਖੜੇ ਜਾਂ ਕਿਵੇਂ ਖੜੇ?
ਮੈਂ ਤਾਂ ਨਹੀਂ ਅੱਕੇ ਖੜਦਾ, ਉਹ ਮੈਂ ਤਾਂ ਨਾ ਮੁੱਦੇ ਹੁੰਦੇ ਸੁਖਦੇਵ ਦੇ ਹੱਕ 'ਚ ਖੜੇ ਨੇ।
ਸੁਣਿਆ ਤੁਸੀਂ?
ਹਾਂ, ਜਿਹੜੇ ਬਚਨ ਉਹਦੇ ਮੁਤਾਬਕ ਤਾਂ ਸੁਖਦੇਵ ਸਿੰਘ ਦੇ ਹੱਕ 'ਚ ਖੜੇ ਨੇ, ਤੇ ਜੇ ਹੱਕ 'ਚ ਹੁੰਦੇ ਤੇ ਫਿਰ ਇਹ ਗੱਜ ਦੇ ਵਿੱਚ ਜਿੰਨਾ ਵਿਰੋਧ ਕੀਤਾ ਸੀ ਪਹਿਲਾਂ ਇਹਨਾਂ ਨੇ ਕੀਤਾ ਸੀ ਨਾ ਵਿਰੋਧ, ਤੇ ਤੁਸੀਂ ਵੇਖਿਆ ਧੁੰਮੇ ਵਿਰੋਧ ਕੀਤਾ, ਤੇ ਅੱਜ ਫਿਰ ਕਿਉਂ ਨਹੀਂ ਗਏ?
ਹੂੰ ਜੀ
ਅੱਜ ਇਹਨਾਂ ਨੂੰ ਬੁਰਕੀ ਪੈ ਗਈ ਏ। ਬੁਰਕੀ ਪੈਣ ਦੇ ਮੁਤਾਬਕ ਇਹ ਵੇਖ ਲਿਆ ਕਦੇ ਵੀ ਨਹੀਂ ਉਹਦੇ ਹੱਕ 'ਚ ਉਹਦੇ ਵਿਰੋਧ ਨਹੀਂ ਕਰਨਗੇ, ਉਹਦੇ ਹੱਕ 'ਚ ਬੋਲਣਗੇ।
ਹੂੰ ਲਖਵਿੰਦਰ ਸਿੰਘ ਜੀ, ਤੁਹਾਨੂੰ ਪਤਾ ਹੈ ਕਿ ਪਿਛਲੇ ਸਮੇਂ ਦੇ ਵਿੱਚ ਇਹਨਾਂ ਤੇ ਇੱਕ ਵਿਵਾਦ ਉੱਠਿਆ ਸੀਗਾ ਵੀ ਇਹ ਭਾਂਡੇ ਵੀ ਅੰਮ੍ਰਿਤ ਛਕਾਉਣ ਵਾਲੇ ਵੱਖਰੇ ਹੁੰਦੇ ਇਹਨਾਂ ਦੇ, ਉਹ ਕਿਵੇਂ ਆ?
ਭਾਂਡੇ ਵੱਖਰੇ ਛੱਡ ਕੇ ਭਾਂਡੇ ਇਹਨਾਂ ਨੇ ਉੱਥੇ ਲੰਗਰ ਦੇ ਵੱਖਰੇ ਰੱਖੇ ਨੇ, ਜਾਤੀ ਵਾਸਤੇ ਰੱਖੇ ਭਾਂਡੇ।
ਬਾਟਾ ਜਿਹੜਾ ਕਹਿੰਦੇ ਅੰਮ੍ਰਿਤ ਛਕਾਉਣ ਵਾਲੇ ਅਲੱਗ-ਅਲੱਗ ਹੁੰਦੇ ਆ, ਮਜਬੀ ਸਿੱਖਾਂ ਵਾਸਤੇ ਵੱਖਰਾ, ਦੂਜਾ ਵੱਖਰਾ।
ਆ ਚੌਥਾ ਪੌੜਾ ਕਹਿੰਦੇ ਨੇ, ਚੌਥਾ ਪੌੜਾ ਕਹਿੰਦੇ ਨੇ।
ਹਾਂ, ਚੌਥਾ ਪੌੜਾ।
ਹਾਂ, ਚੌਥਾ ਪੌੜਾ। ਜਦੋਂ ਕਿ ਹਾਲਾਂਕਿ ਸਾਡੇ ਦਸਵੇਂ ਪਾਤਸ਼ਾਹ ਨੇ ਇੱਕ ਬਾਟੇ ਸਾਰਿਆਂ ਨੂੰ ਛਕਾਇਆ। ਉੱਥੇ ਵੇਖੋ ਖੱਤਰੀ ਵਿੱਚੇ ਸੀ, ਉੱਥੇ ਛੀਂਬਾ ਵਿੱਚੇ ਸੀ, ਉੱਥੇ ਨਾਈ ਵਿੱਚੇ ਸੀ, ਉੱਥੇ ਜੱਟ ਵਿੱਚੇ ਸੀ ਤੇ ਝੋਰ ਵਿੱਚੇ ਸੀ।
ਹੂੰ ਜੀ ਜੀ
ਪੰਜਾਂ ਨੂੰ ਅੰਮ੍ਰਿਤ ਛਕਾ ਕੇ ਇੱਕ ਬਾਟੇ ਮੁੜ ਕੇ ਅੰਮ੍ਰਿਤ ਛਕਾਇਆ ਸਾਰਿਆਂ ਨੂੰ, ਇੱਕ ਬਾਟਾ ਕੀਤਾ।
ਹੂੰ
ਜਾਤ ਪਾਤ ਨਿਬੇੜ ਗਈ। ਇਹ ਫਿਰ ਕਿਉਂ ਵੱਡੇ ਹੋ ਗਏ ਦਸਵੇਂ ਪਾਤਸ਼ਾਹ ਤੋਂ? ਸਭ ਤੋਂ ਜ਼ਿਆਦਾ ਨਿਬੇੜਾ ਤੇ ਇਹ ਕਰਦੇ ਪਏ ਨੇ ਜਾਤ ਪਾਤ ਨਾਲ। ਜਿਹੜੀ ਤੂੰ ਗੱਲ ਕੀਤੀ ਇਹਨੂੰ ਸੱਟਾਂ ਦੀ, ਜੇ ਸੱਟਾਂ ਲੱਗੀਆਂ ਨੇ, ਚਲ ਠੀਕ ਹੈ, ਮੰਨ ਲੈ ਸੱਟਾਂ ਲੱਗ ਜਾਣ, ਕੋਈ ਗੱਲ ਨਹੀਂ ਹੈਗੀ, ਲੱਗ ਜਾਣ, ਪਰ ਨੀਵਾਂ ਹੋ ਕੇ ਬਹਿ ਜੇ, ਪਾਸੇ ਬਹਿ ਜੇ, ਹੋਰ ਬਰਾਂਡੇ ਬਤੇਰੇ ਨੇ ਉੱਥੇ ਬਹਿ ਜੇ।
ਹੂੰ ਹੂੰ ਹੂੰ
ਕਿਤੇ ਇਹਨਾਂ ਦੀ ਕੌਮ ਨੂੰ ਜੂੰ ਡੇਰੇ ਵੱਜੇ ਨੇ, ਕਿਤੇ ਵੀ ਇੱਕ ਵੀ ਕੌਮ ਦੇਣ ਵਿਖਾ ਦਿਓ ਉਹਨਾਂ ਦੀ, ਆਹ ਸਿੱਖ ਕੌਮ ਪਿੱਛੇ ਨਾ ਦੇਣ ਹੈਗੀ ਹੈ।
ਹੂੰ
ਚੁਰਾਸੀ ਤੋਂ ਲੈ ਕੇ ਅੱਜ ਤੱਕ ਵਿਖਾ ਦਿਓ ਵੀ ਅੱਜ
ਇਹ ਤੁਹਾਨੂੰ ਕੀ ਲੱਗਦਾ ਵੀ ਹੁਣ ਮਾਫੀ ਮੰਗਣ ਮੰਗੀ ਉਹਨਾਂ ਜਾਂ ਮੰਗਣਗੇ ਜਾਂ ਮੰਗੀ ਹੈ?
ਮਾਫੀ ਮੰਗੇਗਾ ਵੀ, ਪਰ ਨਹੀਂ ਮੰਗੇ। ਜਿੰਨਾ ਅਕਾਲ ਤਖਤ ਨਹੀਂ ਜਾਂਦਾ ਮਾਫੀ ਮੰਗ ਕੇ, ਉੱਥੇ ਜਾ ਕੇ ਮਾਫੀ ਮੰਗੇ।
ਨਹੀਂ, ਬਾਬਾ ਰਾਜਾ ਰਾਜ ਸਿੰਘ ਗੱਲ ਗੱਲ ਕਹੀ ਹੈ ਵੀ ਜੇ ਮਾਫੀ ਮੰਗ ਲੈਣ ਤਾਂ ਚੰਗੀ ਗੱਲ, ਨਹੀਂ ਤਾਂ ਅਸੀਂ ਸੰਗਲ ਪਾਵਾਂਗੇ।
ਬਾਬਾ ਰਾਏ ਸਿੰਘ ਤੇ ਮੈਂ ਤਾਂ ਨਾ ਬਾਬਾ ਰਾਏ ਸਿੰਘ ਗੱਲ ਕਹੀ ਏ, ਫਿਰ ਉਹਨੂੰ ਪੂਰੇ ਨਿਭੇ ਹੋਣਗੇ। ਅੱਜ ਹਫਤਾ ਹੋ ਗਿਆ ਉਹਨਾਂ ਨੂੰ, ਉਹਨਾਂ ਹਫਤੇ ਟਾਈਮ ਦਿੱਤਾ ਸੀ।
ਹੂੰ
ਸੰਗਲ ਲਿਆਉਣਾ ਚਾਹੀਦਾ, ਘੋੜੇ ਪਿੱਛੇ ਬੰਨ ਕੇ, ਉਹਨਾਂ ਘੋੜੇ ਪਿੱਛੇ ਬੰਨ ਕੇ ਲਿਆਵਾਂਗੇ ਇਹਨੂੰ, ਤੇ ਲਿਆਉਣਾ ਚਾਹੀਦਾ ਇਹਨੂੰ, ਇਹਨੂੰ ਲਿਆਉਣਾ ਚਾਹੀਦਾ, ਲੱਖੇ ਨੂੰ ਲਿਆਉਣਾ ਚਾਹੀਦਾ।
ਹੂੰ
ਕਿੰਨੇ ਇਹਨਾਂ ਦੇ ਕੋਈ ਜੱਸੀ ਜਾਂ ਕਿੰਨੇ ਇਹਨਾਂ ਦੇ ਇੱਕ ਥੋੜੇ ਹੈਗੇ ਨੇ, ਇਹ ਸਾਰਾ ਗਰੋਹ ਹੀ ਇਸੇ ਕੰਮ ਤੇ ਆ।
ਹੂੰ ਜੀ।
ਕਿਤੇ ਬੱਚਿਆਂ ਨੂੰ ਸ਼ੋਸ਼ਣ ਕਰਦੇ ਨੇ, ਕਿਤੇ ਜਨਾਨੀਆਂ ਨਾਲ ਕਰਦੇ ਨੇ। ਇਹਨਾਂ ਦੀ ਕੋਈ ਵੀ ਤੂੰ ਧਾਰਨ ਪੜ੍ਹ ਲਵੀਂ ਜਾਂ ਵੇਖੀ, ਇਹਨਾਂ ਦੀ ਕੋਈ ਵੀ ਗੁਰੂ ਪਿੱਛੇ ਧਾਰਨ ਨਹੀਂ ਹੋਵੇਗੀ।
ਹੂੰ
ਇਹ ਗੱਲ ਕਰਨਗੇ ਸਾਡੇ ਬਾਬਾ ਜੀ ਆਹ ਕਹਿੰਦੇ, ਸਾਡੇ ਬਾਬਾ ਜੀ ਆਹ ਕਹਿੰਦੇ ਨੇ। ਇਹ ਕਦੀ ਨਹੀਂ ਨਾ ਆਖਿਆ ਵੀ ਸਾਡੇ guru nanak ਪਾਤਸ਼ਾਹ ਜਾਂ ਸਾਡੇ ਦਸਵੇਂ ਪਾਤਸ਼ਾਹ ਜਾਂ ਗੁਰੂ ਅਰਜਨ ਪਾਤਸ਼ਾਹ ਜਾਂ ਛੇਵੇਂ ਪਾਤਸ਼ਾਹ, ਸੱਤਵੇਂ ਪਾਤਸ਼ਾਹ ਆਹ ਬਚਨ ਕੀਤੇ ਨੇ। ਕਿਤੇ ਵੇਖ ਲਈਏ ਕਦੀ ਨਹੀਂ ਗੱਲ ਕਰਨਗੇ।
ਹੂੰ ਹੂੰ
ਫਿਰ ਇਹਨਾਂ ਸਾਡੇ ਦਸਵੇਂ ਪਾਤਸ਼ਾਹ ਦੀ ਫਤਿਹ ਡਾਤੀ ਜੇ, ਮੇਨ ਗੱਲ ਫਤਿਹ ਡਾਤੀ ਜੇ।
ਹੂੰ
ਜਦੋਂ ਦਸਵੇਂ ਪਾਤਸ਼ਾਹ ਫਤਿਹ ਨਾਲ ਜੋੜ ਕੇ ਗਿਆ ਹੈ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ, ਨਹੀਂ ਬੋਲਦੇ।
ਕੀ ਇਹ ਫਤਿਹ ਬੋਲਦੇ ਨਹੀਂ?
ਇਹ ਧੰਨ guru nanak ਪਾਤਸ਼ਾਹ ਜੀ
ਅੱਛਾ, ਫਤਿਹ ਨਹੀਂ ਬੁਲਾਉਂਦੇ,
ਨਹੀਂ ਬੁਲਾਉਂਦੇ ਫਤਿਹ। ਧੰਨ guru nanak. ਜੇ guru nanak ਪਾਤਸ਼ਾਹ ਨੇ ਜਿਹੜੀ ਗੱਲ ਕੀਤੀ ਸੀ, ਫਿਰ ਦਸਵੇਂ ਪਾਤਸ਼ਾਹ ਨੂੰ ਕੀ ਲੋੜ ਸੀ ਫਤਿਹ ਬੁਲਾਉਣ ਦੀ?
ਜੀ।
ਐਂਡ ਤੇ ਜਾ ਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਿਹ, ਸਿੱਖ ਸਿੱਖ ਦੋ ਮਿਲੇ, ਦੋ ਨਾਲ ਜੇ ਫਤਿਹ ਬੁਲਾਈ, ਦੋ ਨਾਲ ਚਾਰ ਵੀ ਹੋ ਗਈ, ਤੇ ਤੇਰਾ ਮੂੰਹ ਪਵਿੱਤਰ ਹੋ ਗਿਆ, ਮੇਰਾ ਮੂੰਹ ਪਵਿੱਤਰ ਹੋ ਗਿਆ।
ਹੂੰ ਨਹੀਂ, ਤੁਸੀਂ ਕਿੰਨੀ ਵੱਡੀ ਗਲਤੀ ਸਮਝਦੇ ਹੋ ਬਾਬਾ ਭੁੱਚੋ ਵਾਲੇ ਦੀ?
ਸੌ ਦਾ ਸੌ ਪਰਸੈਂਟ ਹੀ,
ਅੱਛਾ,
ਸੌ ਦਾ ਸੌ ਪਰਸੈਂਟ ਹੀ ਗੱਲ ਸਮਝਦੇ।
ਲਖਵਿੰਦਰ ਸਿੰਘ ਜੀ, ਜਿਵੇਂ ਉਹ ਪਿਛਲੇ ਵਾਰੀ ਜਦੋਂ ਇਹਨਾਂ ਦਾ ਵਿਵਾਦ ਆਪਾਂ ਥੋੜੀ ਜਿਹੀ ਗੱਲ ਪਹਿਲਾਂ ਕੀਤੀ ਸੀਗੀ ਵੀ ਜਦੋਂ ਕਹਿੰਦੇ ਵੀ ਮੈਨੂੰ ਰਾਤੀ ਸੁਪਨਾ ਆਇਆ ਵਿਆਹ ਦਾ, ਤੇ ਬੀਬੀਆਂ ਜਿਹੜੀਆਂ ਸਾਹਮਣੇ ਬੈਠੀਆਂ ਹੁੰਦੀਆਂ ਹੱਸਦੀਆਂ ਨੇ, ਉਹ ਕਿਵੇਂ ਲੱਗਦਾ ਤੁਹਾਨੂੰ?
ਹੂੰ ਆਹੋ, ਉਹ ਬੀਬੀਆਂ ਸਮਝ ਲਾ ਜਿਵੇਂ ਡੇਰਾ ਹੈ ਨਾ ਸਾਧ ਸਰਸੇ ਵਾਲਾ, ਉਹ ਆ ਸਮਝ ਲਓ ਤੁਸੀਂ ਬਸ, ਜਿਵੇਂ ਡੇਰੇ ਸਰਸੇ ਵਾਲੇ ਕੀਤਾ ਨਾ, ਉਹ ਹੀ ਸਮਝ ਲਓ, ਉਹ ਜੀਆਂ ਉਹ ਅੱਗੇ ਸੁਣਨ ਵਾਲੀਆਂ ਨੇ, ਉਹ ਜਾਂ ਉਹ ਸੁਣਾਉਣ ਵਾਲਾ ਹੈ।
ਹਾਂਜੀ, ਹੂੰ ਹੂੰ
ਜਿੰਨਾ ਉਹ ਕੀਤਾ ਨਾ ਉਹਨੇ ਸਰਸੇ ਵਾਲੇ ਸ਼ੋਸ਼ਣ ਬੀਬੀਆਂ ਦਾ, ਓਨਾ ਹੀ ਇਹ ਕਰ ਰਿਹਾ ਉਸ ਹਿਸਾਬ ਤੇ।
ਹੂੰ
ਮੈਂ ਤੈਨੂੰ ਇਹਨੂੰ ਮੈਂ ਜੋੜਨਾ ਸਰਸੇ ਵਾਲੇ ਨਾਲ ਜੋੜਨਾ ਇਹਨੂੰ, ਆਹ ਸਮਝ ਮੇਰੇ ਤੇ ਆਹ ਮਤਲਬ ਮੈਂ ਕਿਹਾ ਤੁਸੀਂ ਵੇਖ ਲਓ।
ਜੀ। ਤੁਹਾਨੂੰ ਕੀ ਲੱਗਦਾ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਿਵੇਂ ਇਹਨਾਂ ਨੂੰ ਬੁਲਾਉਣਗੇ ਉੱਥੇ ਇਸ ਮੁੱਦੇ ਤੇ ਕਿਵੇਂ?
ਨਹੀਂ ਬੁਲਾਉਂਦੇ, ਕਦੀ ਨਹੀਂ ਬੁਲਾਉਂਦੇ। ਉਹ ਤਾਂ ਆਪ ਉੱਥੇ ਚਲੇ ਜਾਣਗੇ, ਆਪ ਜਾਣਗੇ ਉੱਥੇ। ਨਹੀਂ ਤਾਂ ਹਾਲਾਂਕਿ ਗੱਲ ਕੀਤੀ ਹੈ ਵੀ ਅਕਾਲ ਤਖਤ ਦਾ ਜਥੇਦਾਰ ਹਿੰਮਤ ਹੋਵੇ ਤੇ ਉੱਥੇ ਫੌਜ ਬਣਾਵੇ ਆਪਦੀ ਰੱਖੇ, ਜਿਹੜਾ ਗਲਤੀ ਕਰਦਾ ਮੇਰੇ ਵਰਗਾ ਮਾੜਾ ਬੰਦਾ ਉਹਨੂੰ ਸੱਦ ਲੈਣਗੇ, ਇਹਨਾਂ ਨੂੰ ਕਦੀ ਨਹੀਂ ਸੱਦਣਗੇ।
ਹੂੰ ਹੂੰ
ਇਹ ਸੱਦਣਗੇ ਤੇਰੇ ਵਰਗੇ ਨੂੰ।
ਇਹਨਾਂ ਨੂੰ ਕਿਉਂ ਨਹੀਂ ਸੱਦਦੇ?
ਇਹ ਬਾਦਲ ਦੇ ਬੰਦੇ ਨੇ, ਇਹਨਾਂ ਤੋਂ ਵੋਟਾਂ ਲੈਣੀਆਂ ਨੇ ਤੇ ਬਾਦਲ ਦਾ ਜਥੇਦਾਰ ਏ, ਜਿਹਨੂੰ ਉਹ ਆਖੇਗਾ ਉਹਨੂੰ ਸੱਦਣਗੇ।
ਹੂੰ ਜੀ।
ਬਾਦਲ ਨੇ ਕਿੰਨੀਆਂ ਕਰੀਤਾਂ ਕਰਦਿਆਂ, ਹੁਣ ਹਰਸਿਮਰਤ ਕੌਰ ਬਾਦਲ ਏ, ਉਹ ਵਾਲ ਰੰਗਦੀ ਏ, ਉਹਨੂੰ ਕਿਉਂ ਨੀ ਤਨਖਾਹ ਕਰਾ ਦਿੰਦੇ?
ਲਖਵਿੰਦਰ ਸਿੰਘ, ਜਿਹੜੀ ਬਾਕੀ ਜਥੇਬੰਦੀਆਂ ਹੈਗੀਆਂ ਨੇ ਕੌਮ ਦੀਆਂ, ਉਹ ਕਿ ਚੁੱਪ ਇਸ ਮੁੱਦੇ ਤੇ?
ਤੇ ਉਹ ਆਪੋ ਨੂੰ ਉਹਨੇ ਮਰਜ਼ੀ ਏ, ਵਿਚਾਰ ਨੇ ਆਪੋ ਆਪਣੇ।
ਜਿਵੇਂ ਬਲਦੇਵ ਸਿੰਘ ਵਡਾਲਾ ਨੇ ਜਾਂ ਹੋਰ ਕਈ ਪ੍ਰਚਾਰਕ ਹੈਗੇ ਨੇ ਵੱਡੇ, ਉਹ ਉਹਨਾਂ ਦਾ ਬਿਆਨ ਸੁਣਿਆ ਤੁਸੀਂ ਕੋਈ?
ਨਹੀਂ, ਮੈਂ ਨਹੀਂ ਸੁਣਿਆ ਬਿਆਨ ਕਿਸੇ ਦਾ ਵੀ ਨਹੀਂ ਸੁਣਿਆ, ਨਾ ਕੋਈ ਅਮਰੀਕ ਸਿੰਘ ਦਾ ਸੁਣਿਆ, ਨਾ ਕੋਈ ਵਡਾਲੇ ਦਾ ਸੁਣਿਆ, ਨਾ ਕੋਈ ਦੂਜਾ ਮਾਂਝੀ ਦਾ ਸੁਣਿਆ, ਨਾ ਕਿਸੇ ਦਾ ਵੀ ਨਹੀਂ ਸੁਣਿਆ।
ਉਹ ਕਿਉਂ ਨਹੀਂ ਦੇ ਰਹੇ ਬਿਆਨ? ਉਹ ਕਿਉਂ ਨਹੀਂ ਬੋਲ ਰਹੇ ਇਸ ਮੁੱਦੇ ਤੇ, ਕੁਰਸੀ ਦੇ ਮੁੱਦੇ ਤੇ?
ਹੋ ਸਕਦਾ ਕਿ ਉਹਨੂੰ ਲਾਲਚ ਮਿਲਿਆ ਹੋਵੇਗਾ।
ਸਾਰਿਆਂ ਨੂੰ ਲਾਲਚ ਮਿਲ ਗਿਆ।
ਦੇਖੋ ਜੀ, ਸਾਰਿਆਂ ਜੇ ਸਾਰਾ ਲਾਲਚ ਨਾ ਮਿਲਿਆ ਹੋਵੇ ਜਾਂ ਚੱਲ ਮਿਲੇ, ਪਰ ਇਹ ਬੋਲਣਾ ਜ਼ਰੂਰ ਚਾਹੀਦਾ ਸੀ ਇਹਦੇ ਮੁੱਦੇ ਪਰ ਕੁਛ ਵੀ ਹੋ ਜੇ, ਇਹ ਸਾਰੇ ਜਿੰਨੇ ਨੇ ਨਾ ਸਾਰੇ ਰਲੇ ਮਿਲੇ ਨੇ।
ਹੂੰ ਹੂੰ
ਮੇਨ ਗੱਲ ਰਲੇ ਮਿਲੇ ਕਰਦਾ ਤੂੰ ਹੁਣ ਤੇ।
ਤੁਹਾਨੂੰ ਕੀ ਲੱਗਦਾ ਜਿਵੇਂ ਐਸਜੀਪੀਸੀ ਸਰਮੌਰ ਸੰਸਥਾ ਹੈ, ਪ੍ਰਧਾਨ ਧਾਮੀ ਸਾਹਿਬ ਨੇ, ਉਹਨਾਂ ਦਾ ਕੋਈ ਬਿਆਨ ਇਸ ਮੁੱਦੇ ਤੇ?
ਹਾਂਜੀ ਹਾਂਜੀ, ਨਾ ਨਹੀਂ ਬੋਲਣਗੇ ਜਿੰਨਾ ਚਿਰ ਜਿਹਨੂੰ ਬਾਦਲ ਸਕੰਜਾ ਕੱਸਦੇ ਕਦੀ ਬੋਲੇਗਾ ਨਹੀਂ।
ਹੂੰ
ਜੇਕਰ ਬੋਲ ਪਏਗਾ ਤੇ ਮੁੜ ਕੇ ਚੁੱਪ ਕਰ ਜਾਏਗਾ।
ਹੂੰ
ਜਿੰਨਾ ਚਿਰ ਬਾਦਲ ਰਹਿਣਗੇ ਓਨਾ ਚਿਰ ਇਹ ਕੋਈ ਵੀ ਸੰਪਰਦਾ ਨਹੀਂ ਬੋਲੇਗੀ। ਜਿੰਨੀਆਂ ਇਹ ਸੰਪਰਦਾਵਾਂ ਨੇ, ਭਾਵੇਂ ਨਾਨਕਸਰ ਗਏ, ਭਾਵੇਂ ਜਥੇਦਾਰ ਅਕਾਲ ਤਖਤ ਦਾ ਹੈ, ਭਾਵੇਂ ਸ਼੍ਰੋਮਣੀ ਕਮੇਟੀ ਮੈਂਬਰ ਨੇ, ਭਾਵੇਂ ਧਾਮੀ ਏ, ਭਾਵੇਂ ਦੂਜਾ ਇਹਨਾਂ ਦੇ ਐਗਜ਼ੈਕਟਿਵ ਮੈਂਬਰ ਨੇ ਜਿਵੇਂ ਉਹ ਚਾਵਲਾ ਹੈ ਜਾਂ ਦੂਜਾ ਉਹ ਕਿਹੜਾ ਗਰੇਵਾਲ, ਉਹ ਆਂਦਾ ਜਿੰਨੀ ਇਹ ਭੁੱਚੋ ਵਾਲੇ ਸੇਵਾ ਕਰਦੇ ਨੇ, ਫਿਰ ਜੋ ਉਹ ਸੇਵਾ ਕਰਦੇ ਨੇ, ਫਿਰ ਤੁਸੀਂ ਦੱਸੋ ਤੁਸੀਂ ਕਾਹਦੇ ਪ੍ਰਬੰਧਕ ਬਣੇ ਜੇ?
ਹੂੰ ਹੂੰ ਹੂੰ
ਜਿੰਨਾ ਭੁੱਚੋ ਸੇਵਾ ਕਰਦੇ ਤੁਸੀਂ ਫਿਰ ਗੁਰੂ ਸਾਹਿਬ ਕੀ ਮੰਨਦੇ ਤੁਸੀਂ?
ਹੂੰ
ਤੁਸੀਂ ਜੋ ਸ਼੍ਰੋਮਣੀ ਕਮੇਟੀ ਮੈਂਬਰ ਬਣੇ ਜੇ, ਉੱਥੇ ਤੁਹਾਡਾ ਫਰਜ਼ ਕੀ ਬਣਦਾ? ਫਿਰ ਤੁਸੀਂ ਮਤਲਬ ਸੇਵਾ ਨਹੀਂ ਨਾ ਕਰਦੇ, ਤਾਂ ਹੀ ਸਿਫਤ ਕਰਦੇ ਨੇ।
ਹੂੰ
ਫਿਰ ਅਕਾਲ ਤਖਤ ਮਹਾਨ ਨਹੀਂ ਸਮਝਦੇ, ਤਾਂ ਉੱਥੇ ਆਉਂਦੇ ਡੇਰਿਆਂ 'ਚ। ਗਰੇਵਾਲ ਤਾਂ ਰਹਿੰਦੇ ਨਾਨਕਸਰ 'ਚ, ਨਿੱਤ ਜਦੋਂ ਵੇਖੋ ਉੱਥੇ ਹੁੰਦਾ।
ਹੂੰ
ਚਾਵਲਾ ਹੋਇਆ, ਮਹਿਤਾ ਹੋਇਆ, ਇਹ ਸਾਰੇ ਇਸੇ ਕੰਮ ਤੇ ਨੇ।
ਹੂੰ
ਇਹਨਾਂ ਦਾ ਫਰਜ਼ ਬਣਦਾ ਇਹਨਾਂ ਨੂੰ ਉੱਥੇ ਅਕਾਲ ਤਖਤ ਟੰਡਣ, ਤੇ ਅਕਾਲ ਤਖਤ ਜੋ ਗੱਲ ਸਾਡੀ ਕੌਮ ਦੀ ਹੋਵੇ, ਭਾਵੇਂ ਮੇਰਾ ਹੋਵੇ ਤੇ ਭਾਵੇਂ ਤੇਰਾ ਹੋਵੇ, ਜਿੰਨਾ ਜੋ ਵੀ ਕੌਮ ਤੇ ਗਲਤੀ ਕਰਦਾ ਉਹਨੂੰ ਉੱਥੇ ਟੰਡਿਆ ਜਾਏ, ਭਾਵੇਂ ਅਮੀਰ ਤੇ ਗਰੀਬ ਏ। ਤੁਸੀਂ ਵੇਖ ਲਓ, ਧਾਮੀ ਦੇ ਸਾਹਮਣੇ ਬਾਦਲ ਮੰਨ ਗਿਆ ਸਾਰਾ ਗਲਤੀਆਂ ਕੱਲ ਤੱਕ ਦੋ ਦਸੰਬਰ ਨੂੰ, ਉੱਥੇ ਜਾ ਕੇ ਮੁੱਕਰ ਗਿਆ।
ਹੂੰ ਹੂੰ
ਊਆ ਧਾਮੀ ਤੇ ਊਆ ਬਾਦਲ ਅੱਜ, ਊਆ ਗੜਗੱਜ, ਗੜਗੱਜ ਨੂੰ ਹਨੇਰੇ 'ਚ ਬਣਾਈ ਤਾਜਪੋਸ਼ ਕੀਤੀ ਇਹਨਾਂ ਨੇ, ਤੇ ਉਹਨਾਂ ਨੇ ਫਿਰ ਦੁਬਾਰਾ ਕੀਤੀ,
ਹੂੰ
ਤੇ ਕੀ ਪਹਿਲੀ ਪੁਰਾਣੀ ਹੋ ਗਈ ਸੀ। ਇਹ ਕਰਕੇ ਨਾ ਇਹ ਸਾਰੇ ਰਲੇ ਮਿਲੇ ਨੇ ਨਿਸ਼ਾਨ ਸਿੰਘ ਜੀ, ਇਹਨਾਂ ਦਾ ਕੋਈ ਮੁੱਦਾ ਨਹੀਂ ਹੈਗਾ। ਇਹ ਜਿੰਨੇ ਹੈਗੇ ਨਾ, ਜਾਂ ਭਾਵੇਂ ਗੜਗੱਜ ਏ, ਭਾਵੇਂ ਬਲਵੀਰ ਸਿੰਘ ਏ, ਭਾਵੇਂ ਬਿਧੀ ਚੰਦੀਏ ਨੇ, ਭਾਵੇਂ ਇਹਨਾਂ ਦੇ ਕਮੇਟੀ ਮੈਂਬਰ ਨੇ, ਭਾਵੇਂ ਜੋ ਵੀ ਹੈਗੇ, ਸਾਰੇ ਇੱਕੋ ਚੱਟੇ ਵਿੱਟੇ ਨੇ।
ਹੂੰ
ਜਿੰਨਾ ਚਿਰ ਬਾਦਲ ਦਾ ਕਬਜ਼ਾ ਨਹੀਂ ਹਟਦਾ, ਓਨਾ ਚਿਰ ਸਾਡੀ ਕੌਮ ਦਾ ਹਾਲਾਤ ਇਹੋ ਰਹਿਣਗੇ, ਜਿੰਨਾ ਸਾਡਾ ਖਾਲਸੇ ਰਾਜ ਦੀ ਮੁੱਢ ਨਹੀਂ ਵੱਜਦਾ।
ਹੂੰ ਲਖਵਿੰਦਰ ਸਿੰਘ ਜੀ, ਜਿਸ ਤਰ੍ਹਾਂ ਬਾਬਾ ਭੁੱਚੋ ਵਾਲੇ ਨੇ ਗੱਲ ਕਹਿੰਦੇ ਨੇ ਵੀ ਜੇ ਮੈਂ ਥੱਲੇ ਬੈਠਦਾ ਤਾਂ ਮੇਰਾ ਸਰੀਰ ਭਾਰਾ, ਮੈਨੂੰ ਚੁੱਕ ਕੇ ਚਾਰ ਬੰਦੇ ਚੁੱਕਦੇ ਆ, ਫਿਰ ਮੇਰੇ ਕੋਲ ਉਠਾਉਂਦੇ, ਮੇਰੇ ਕੋਲ ਉੱਠੇ ਨਹੀਂ ਜਾਂਦਾ।
ਅੱਛਾ, ਜਦੋਂ ਤੂੰ ਝੂਟੇ ਲੈਣਾ ਹੈ ਪੀਂਘਾਂ ਤੇ, ਉਦੋਂ ਚੰਗਾ ਭਲਾ ਹੈ।
ਹੂੰ
ਜੋ ਦਰਿਆ ਦੇ ਵਿੱਚ ਤੁਰਦਾ ਫਿਰਦਾ ਹੈ, ਉਹ ਸਮੁੰਦਰ 'ਚ ਵੀਡੀਓ ਬਣਾਉਂਦਾ ਫਿਰਦਾ ਹੈ, ਉਦੋਂ ਕਿਵੇਂ ਚੰਗਾ?
ਹੂੰ ਜੀ,
ਉਦੋਂ ਖੋਤਾ ਤੁਰਦਾ ਹੈ।
ਹੂੰ ਹੂੰ
ਕਦੇ ਵੇਖਿਆ ਨੀ ਵੀਡੀਓ ਸਮੁੰਦਰ ਦੇ ਵਿੱਚ ਕਿਵੇਂ ਨਹਾਉਂਦਾ, ਜਿਵੇਂ ਝੋਟਾ ਵਿੱਚ ਕੱਢਿਆ ਹੁੰਦਾ ਹੈ,
ਜੀ ਜੀ,
ਉਦੋਂ ਚੰਗਾ ਭਲਾ ਹੈ।
ਹੂੰ
ਠੀਕ ਹੈ, ਸੱਟਾਂ ਲੱਗਦੀਆਂ ਨੇ। ਹੁਣ ਮੇਰੇ ਵੀ ਕਿੰਨੀ ਸਟੰਟ ਪੈ ਗਏ ਨੇ। ਗੁਰੂ ਗ੍ਰੰਥ ਸਾਹਿਬ ਦੇ ਬਰੋਬਰ ਤਾਂ ਬਹਿਣਾ ਬਿਲਕੁਲ ਹੀ ਮਨਮੱਤੇ, ਬਿਲਕੁਲ ਹੀ ਮਨਮੱਤੇ। ਨਾਲੇ ਤੁਸੀਂ ਸੰਪਰਦਾ ਮੁਖੀ ਬਣਦੇ ਜੇ ਫਿਰ।
ਹੂੰ
ਜੇ ਮੁਖੀ ਹੋ ਕੇ ਵੀ ਬਰੋਬਰ ਬਹਿੰਦਾ ਹੈ ਜਾਂ ਉੱਚਾ ਬਹਿੰਦਾ ਹੈ, ਤਾਂ ਉਹਦਾ ਸ਼ਰਮ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ।
ਹੂੰ
ਜਾਂ ਜਿਹੜੇ ਤੇ ਪੈਰੋਕਾਰ ਨੇ, ਜੇ ਚੁੱਕ ਕੇ ਜਾਂਦੇ ਨੇ ਤੇ ਉਹਨੂੰ ਪਾਸੇ ਬਹਾ ਦੇਣ,
ਹੂੰ
ਵਜਨ ਪਾਸੇ ਹੋ ਸਕਦੇ ਨੇ।
ਲਖਵਿੰਦਰ ਸਿੰਘ ਜੀ, ਜਿਸ ਤਰ੍ਹਾਂ ਇਹਨਾਂ ਕੋਲ ਰਹਿਤ ਮਰਿਆਦਾ ਦੀ ਗੱਲ ਤੁਸੀਂ ਕਰ ਰਹੇ ਸੀ, ਰਹਿਤ ਮਰਿਆਦਾ ਕਿਉਂ ਨਹੀਂ ਰੱਖਦੇ?
ਰਹਿਤ ਮਰਿਆਦਾ ਜੇ ਇਹਨਾਂ ਕੋਲ ਸਖਤੀ ਹੋਵੇ ਤਾਂ ਹੀ ਰੱਖਣ, ਜੇ ਇਹਨਾਂ ਕੁਝ ਪੜ੍ਹਿਆ ਹੋਵੇ ਤਾਂ ਹੀ ਰੱਖਣ।
ਹੂੰ
ਰਹਿਤ ਮਰਿਆਦਾ ਟਕਸਾਲ ਦੀ ਸੀ, ਟਕਸਾਲ ਨੂੰ ਵੀ ਇਹਨਾਂ ਨੇ ਰਲ ਮਿਲ ਕੇ ਜ਼ੀਰੋ ਕਰਤਾ।
ਜੀ।
ਤੂੰ ਮੈਂ ਨੂੰ ਵਿੱਚ ਰਲਾ ਲਿਆ ਆਪਦੇ ਚ ਜ਼ੀਰੋ ਚ।
ਹੂੰ
ਨਹੀਂ ਤਾਂ ਟਕਸਾਲ ਦੀ ਜਿੰਨੀ ਮਰਿਆਦਾ ਸੀ ਨਾ, ਓਨੀ ਕਿਸੇ ਦੀ ਨਹੀਂ ਮਰਿਆਦਾ ਹੈਗੀ। ਬਰਤਨਾਂ ਦੀ ਜਾਂ ਦੂਜੀ ਸੁੱਚਮ ਚੋਲਿਆਂ ਦੀ ਸਾਰੀ ਮਰਿਆਦਾ ਕਰਤਾਰ ਸਿੰਘ ਦੇ ਪੜ੍ਹ ਕੇ ਵੇਖੋ ਕਿਤੇ, ਸੰਤ ਗੁਰਬਚਨ ਸਿੰਘ ਪੜ੍ਹ ਕੇ ਵੇਖੋ, ਸੰਤ ਜਰਨੈਲ ਸਿੰਘ ਦਾ ਪੜ੍ਹ ਕੇ ਵੇਖੋ, ਮੁੱਦੇ ਸਾਰੇ ਮੇਰੇ ਕੋਲ ਸਾਰੇ ਮੈਂ ਪੜ੍ਹੇ ਨੇ।
ਜੀ ਜੀ, ਹੂੰ ਹੂੰ ਜੀ ਜੀ ਜੀ।
ਤੇ ਇਹਨਾਂ ਦੇ ਕਿਉਂ ਨਹੀਂ ਗਏ? ਪਹਿਲੀ ਗੱਲ ਤਾਂ ਗਾਤਰੇ ਪਾਉਂਦੇ ਹੀ ਨਹੀਂ ਗੇ।
ਹੂੰ
ਜੇ ਕੋਈ ਪਾ ਲੇਗਾ ਭੁੱਲ ਭੁਲੇਖੇ ਤੇ ਡੋਰੀ ਵਾਲਾ ਪਾ ਲੇਗਾ, ਜਦੋਂ ਕਿ ਹਾਲਾਂਕਿ ਹਰ ਸ਼ੈ ਪਰਦੇ 'ਚ ਹੁੰਦੀ ਏ, ਡੋਰੀ ਵਾਲਾ ਮੰਨਿਆ ਨਹੀਂ ਜਾਂਦਾ, ਟਕਸਾਲ ਨਹੀਂ ਪਾਉਣ ਦਿੰਦੀ।
ਹੂੰ ਹੂੰ
ਤੇ ਇਹਨਾਂ ਰਹਿਤ ਕਿਹੜੀ ਰੱਖਣਗੇ? ਉਹਦਾ ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਹੀਂ, ਇਹ ਸਿੱਖ ਹੈ ਹੀ ਨਹੀਂ ਗੇ।
ਹੂੰ
ਇਹ ਸਿੱਖ ਨਹੀਂ, ਇਹ ਪਤਾ ਨਹੀਂ ਬੀਜ ਕਿੰਦੇ ਨੇ।
ਇਹ ਤੁਹਾਨੂੰ ਕੀ ਲੱਗਦਾ ਵੀ ਜਿਹੜੇ ਡੇਰੇ ਸਥਾਪਿਤ ਹੋਏ ਨੇ ਪਿਛਲੇ ਸਮੇਂ ਦੇ ਵਿੱਚ, ਕਿਹਨਾਂ ਨੇ ਸਥਾਪਿਤ ਕੀਤੇ ਆ?
ਹਾਂਜੀ, ਇਹ ਅੰਗਰੇਜ਼ ਸਰਕਾਰ ਨੇ ਕੀਤੀ ਸੀ, ਉਹਨਾਂ ਦੇ ਨੇ।
ਅੰਗਰੇਜ਼ ਤਾਂ ਚਲੇ ਗਏ ਸੀ ਸੰਤਾਲੀ ਤੋਂ ਪਹਿਲਾਂ।
ਉਦੋਂ ਪਹਿਲਾਂ ਪੈਦਾ ਹੋਏ ਨੇ, ਹੌਲੀ ਹੌਲੀ ਸ਼ਾਖਾਂ ਵੱਧ ਗਈਆਂ ਗਈਆਂ ਨੇ। ਪਹਿਲਾਂ ਇੱਕ ਨਾਨਕਸਰ ਸੀ।
ਨਹੀਂ, ਜਿਹੜੇ ਨਾਨਕਸਰ ਡੇਰੇ ਨੇ ਇਹ ਅੰਗਰੇਜ਼ਾਂ ਦੇ ਸਮੇਂ ਤੋਂ ਸ਼ੁਰੂ ਹੋਏ ਨੇ।
ਹਾਂਜੀ ਹਾਂਜੀ, ਜਦੋਂ ਡੇਰੇ ਇੱਕ ਨਾ ਇੱਕ ਚੱਲ ਗਿਆ ਨਾ, ਉਹਦੇ ਵਿੱਚੋਂ ਸ਼ਾਖਾਂ ਵੱਧ ਗਈਆਂ ਗਈਆਂ ਵੱਧ ਗਈਆਂ ਗਈਆਂ।
ਹੂੰ
ਤੇ ਕਿਸੇ ਡੇਰੇ ਦੇ ਵਿੱਚ ਤੂੰ ਵੇਖ ਲਈ ਜਾ ਕੇ ਤਾਂ ਪਹਿਲਾਂ ਥੱਲੇ ਭੋਰਾ ਖੱਟਣਗੇ, ਹਰ ਡੇਰੇ ਥੱਲੇ ਭੋਰਾ ਹੋਵੇਗਾ।
ਹੂੰ ਹੂੰ
ਤੇ ਸਾਡੇ ਗੁਰੂ ਪਾਤਸ਼ਾਹ ਭੋਰਾ ਬਹਿੰਦੇ ਰਹੇ ਨੇ, ਸਾਡੇ ਗੁਰੂ ਪਾਤਸ਼ਾਹ ਤੁਰ ਕੇ ਪ੍ਰਚਾਰ ਕਰਦੇ ਰਹੇ ਨੇ। guru nanak ਪਾਤਸ਼ਾਹ ਨੇ ਚੁਰੰਜਾ ਹਜ਼ਾਰ ਮੀਲ ਸਫ਼ਰ ਕੀਤਾ ਹੈ, ਚਾਰ ਦਾਸੀਆਂ ਕੀਤੀਆਂ ਨੇ, ਤੇ ਕਿਸੇ ਕੋਲੋਂ ਝੋਲਾ ਚੁੱਕਿਆ ਉਹਨਾਂ ਨੇ?
ਹੂੰ
ਤਿੰਨ ਕੱਪੜੇ ਰੱਖੇ ਉਹਨਾਂ, ਤਿੰਨਾਂ ਕੱਪੜੇ ਰਹੇ ਨੇ, ਜਿੱਥੇ ਰਾਤ ਰਹੇ ਉੱਥੇ ਝਾੜ ਕੇ ਚਲੇ ਜਾਂਦੇ ਅੱਗੇ।
ਹੂੰ
ਇਹਦਾ ਮੱਲਾ ਮਾਰਦੇ ਫਿਰਦੇ ਨੇ,
ਹੂੰ
ਇਹਦਾ ਮੱਲਾ ਮਾਰਦੇ ਫਿਰਦੇ ਡੇਰਿਆਂ ਦੀ।
ਲਖਵਿੰਦਰ ਸਿੰਘ ਜੀ, ਜਿਵੇਂ guru nanak ਨੇ ਸੁਨੇਹਾ ਦਿੱਤਾ ਹੈ ਵੀ ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ, ਇਹ ਜਿੰਨੇ ਸਾਧੂ ਸੰਤ ਨੇ ਸਭ ਕੁਝ ਕਰਦੇ ਆ?
ਨਹੀਂ ਕਰਦੇ। ਕਿਹੜਾ ਕਿਰਤ ਕਰਦਾ? ਨਾ ਨਾ ਉਹ ਨਾਮ ਛਕਦਾ, ਨਾ ਨਾ ਵੰਡ ਛਕਦਾ।
ਕਿਉਂ ਨਹੀਂ ਕਰਦੇ? ਕਿਉਂ ਨਹੀਂ ਕਰਦੇ?
ਲਾਲਚ,
ਹੂੰ
ਲਾਲਚ ਢਿੱਡ ਨੂੰ। ਜਿੰਨੇ ਨਾ ਸਕੂਲ ਬਣਾ ਲਏ ਨੇ, ਉਹ ਵੀ ਸਾਰੇ ਲਾਲਚ ਕਰਕੇ ਬਣਾਏ ਨੇ,
ਹੂੰ
ਤੇ ਸਾਡੇ ਸਰਕਾਰੀ ਸਕੂਲ ਨੇ ਫੇਲ ਕਰਤੇ ਨੇ ਇਹਨਾਂ ਨੇ, ਡੇਰੇ ਵਾਲਿਆਂ ਨੇ। ਜੇ ਇਹ ਸਿੱਖੀ ਫੈਲਾਉਂਦੇ ਹੁੰਦੇ ਨਾ, ਤੇ ਸਾਡੇ ਅੱਜ ਹਾਲਾਤ ਇਹ ਨਹੀਂ ਸੀ ਹੋਣੇ। ਜਿੰਨੀ ਸਿੱਖੀ ਸਾਡੀ ਦਾ ਘਾਣ ਇਹਨਾਂ ਕਰ ਦਿੱਤਾ ਹੈ। ਇਹ ਸਾਰੇ ਜਿੰਨੇ ਡੇਰਾਵਾਦ ਨੇ, ਜ਼ਿਆਦਾ ਖਾਸ ਕਰਕੇ ਰਾਧਾ ਸੁਆਮੀ ਤੇ ਨਾਨਕਸਰਗੀ, ਖਾਸ ਕਰਕੇ ਬਾਦਲਾਂ ਥੱਲੇ ਨੇ, ਜਾਂ ਖਾਸ ਕਰਕੇ ਬਾਦਲਾਂ ਥੱਲੇ ਨੇ, ਕਦੇ ਨਹੀਂ ਬੋਲਣਗੇ ਨਾ ਅੱਜ ਨਾ ਕੱਲ। ਜਿੰਨਾ ਚਿਰ ਬਾਦਲ ਨਹੀਂ ਮਰਦੇ ਜਾਂ ਬਾਦਲ ਅਕਾਲ ਤਖਤ ਤੋਂ ਯਾਦ ਨਹੀਂ ਹੁੰਦਾ, ਜਿੰਨਾ ਅਕਾਲ ਤਖਤ ਸਾਡਾ ਜਗਤਾਰ ਸਿੰਘ ਹਵਾਰਾ ਨਹੀਂ ਆਉਂਦਾ, ਜਦੋਂ ਸਾਡਾ ਜਗਤਾਰ ਸਿੰਘ ਹਵਾਰਾ ਆਵੇਗਾ ਫਿਰ ਸਾਡੀ ਕੌਮ ਦੀ ਗੱਲ ਬਣੇਗੀ। ਉਹਦਾ ਇੱਕ ਮਹੀਨਾ ਰਾਜ ਦੇ ਦਿਓ ਸਾਨੂੰ, ਤੇ ਜਿੱਥੇ ਕੋਈ ਡੇਰਾ ਖੰਘ ਜਾਵੇ ਤਾਂ।
ਸੋ ਦੋਸਤੋ, ਤੁਸੀਂ ਜੁੜੇ ਸੀਗੇ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ, ਮੈਂ ਨਿਸ਼ਾਨ ਸਿੰਘ। ਸੋ ਗੱਲਬਾਤ ਕੀਤੀ ਹੈ ਬਾਬਾ ਸੁਖਦੇਵ ਸਿੰਘ ਭੁੱਚੋ ਕਲਾਂ, ਜਿਨ੍ਹਾਂ ਤੇ ਕੁਰਸੀ ਤੇ ਬੈਠਣ ਦੇ ਬੜੇ ਵੱਡੇ ਦੋਸ਼ ਲੱਗੇ ਸੀਗੇ, ਬਾਬਾ ਰਾਜਾ ਰਾਜ ਸਿੰਘ ਹੋਰਾਂ ਨੇ ਸਵਾਲ ਚੁੱਕੇ ਸੀਗੇ। ਸੋ ਉਹਨਾਂ ਦੀ ਪੂਰੀ ਚਰਚਾ ਹੋਈ। ਸੋ ਭਾਈ ਸਾਹਿਬ ਨੇ ਗੱਲਬਾਤ ਕੀਤੀ ਹੈ ਬਾਬਾ ਸੁਖਦੇਵ ਸਿੰਘ ਭੁੱਚੋ ਕਲਾਂ ਦੇ ਜਿਹੜੇ ਖੁਲਾਸੇ ਕੀਤੇ ਨੇ, ਗੱਲਬਾਤ ਕੀਤੀ ਹੈਗੀ। ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਤਾਂ ਨਾਲੇ ਆਪਣੇ ਕਮੈਂਟ ਲਿਖੋ। ਸੋ ਭਾਈ ਸਾਹਿਬ ਜੀ, ਇਸ ਤਰ੍ਹਾਂ ਜਾਣਕਾਰੀ ਦਿੱਤੀ ਹੈ, ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ।